ਕਿ ਹਲੇ ਤਾਂ ਸਿਰਫ ਅਸੀਂ ਇੱਕ ਟੀਜ਼ਰ ਦਿਖਾਇਆ, ਹਲੇ ਵੀ ਸਾਡੀਆਂ ਮੰਗਾਂ ਨਹੀਂ ਮੰਨਦੇ ਤਾਂ ਪੰਜਾਬ ਦੇ ਲੋਕ, ਨੌਜਵਾਨ, ਕਿਸਾਨ ਤੁਹਾਨੂੰ ਇੱਕ ਫਿਲਮ ਦਿਖਾਉਣ ਦੇ ਲਈ ਤਿਆਰ ਬੈਠੇ ਨੇ ਤੇ ਮੈਨੂੰ ਲੱਗਦਾ ਉਸ ਦਿਨ ਦਾ ਇਕੱਠ ਤੁਹਾਡੇ ਤੋਂ ਰੋਕਿਆ ਨਹੀਂ ਜਾਣਾ, ਤੁਹਾਡੇ ਤੋਂ ਬਰਦਾਸ਼ਤ ਨਹੀਂ ਹੋਣਾਗਾ। ਮਿਲੀ ਭੁਗਤ ਮੈਨੂੰ ਵੀ ਲੱਗਦੀ ਹੈ ਇਹਨਾਂ ਦੀ ਵੀ ਹੈਗੀ ਹੈ ਕਿ ਪੰਜਾਬ ਯੂਨੀਵਰਸਿਟੀ ਨੂੰ ਸ਼ਾਇਦ ਅਸੀਂ ਪੰਜਾਬ ਦੇ ਹੱਥੋਂ ਗਵਾ ਦਈਏ। ਔਰ ਅਸੀਂ ਪਿੱਛੇ ਜਿਹੇ ਹੀ ਵੇਖਿਆ ਕਿ ਇਹਨਾਂ ਨੇ ਢਾਈ ਕਰੋੜ ਦੇ ਵਿੱਚ ਯੂਨੀਵਰਸਿਟੀ ਉਦੋਂ ਵੀ ਕਿਤੇ ਨਾ ਕਿਤੇ ਆਪਦੇ ਹੱਥੋਂ ਜਾਣ ਦੀਆਂ ਤਿਆਰੀਆਂ ਕਰ ਲਈਆਂ ਸੀ। ਉਦੋਂ ਵੀ ਵਿਦਿਆਰਥੀ ਅੜੇ ਸੀ, ਸੰਘਰਸ਼ ਕੀਤਾ ਸੀ ਤੇ ਵਿਦਿਆਰਥੀਆਂ ਨੇ ਮੋਰਚਾ ਫਤਿਹ ਕੀਤਾ ਸੀ। ਅੱਜ ਮੁੱਖ ਮੰਤਰੀ ਸਾਹਿਬ ਬਿਨਾਂ ਕਿਸੇ ਨੂੰ ਦੱਸੇ ਚੁੱਪ ਚਪੀਤੇ ਆਉਂਦੇ, ਪ੍ਰੋਟੈਸਟ ਦੇ ਵਿੱਚ ਆ ਕੇ ਬਹਿੰਦੇ। ਵਿਦਿਆਰਥੀਆਂ ਨੂੰ ਮਾਣ ਹੋਣਾ ਸੀ, ਪੰਜਾਬ ਦੇ ਲੋਕਾਂ ਨੂੰ ਮਾਣ ਹੁੰਦਾ ਸੀ। ਜਿਹੜੇ ਕਹਿੰਦੇ ਆ ਨਾ ਕਿ ਮੈਂ ਪੰਜਾਬ ਦੇ ਲੋਕਾਂ ਦਾ ਹਮਦਰਦੀ ਹਾਂ, ਮੈਨੂੰ ਪੰਜਾਬ ਦੇ ਲੋਕਾਂ ਪ੍ਰਤੀ, ਪੰਜਾਬ ਦੀ ਜ਼ਮੀਨ ਦੇ ਪ੍ਰਤੀ ਪਿਆਰ ਹੈ, ਪੰਜਾਬ ਦੀ ਵਿਰਾਸਤ ਦੇ ਨਾਲ ਪਿਆਰ ਹੈ, ਤਾਂ ਜੇ ਇੱਥੇ ਆ ਕੇ ਬਹਿੰਦੇ ਪ੍ਰੋਟੈਸਟ ਦੇ ਵਿੱਚ। ਸਾਡੇ ਪੰਜਾਬ ਦੀ ਵੰਡ ਕੀਤੀ ਗਈ, ਫਿਰ ਸਾਡੇ ਪੰਜਾਬੀ ਬੋਲਦੇ ਇਲਾਕੇ ਖੋਹੇ ਗਏ, ਸਾਡੇ ਚੰਡੀਗੜ੍ਹ ਦੇ ਪਿੰਡਾਂ ਨੂੰ ਖੋਹਿਆ ਗਿਆ, ਭਾਖੜਾ ਬਿਆਸ ਮੈਨੇਜਮੈਂਟ ਜਿਹੜਾ ਰੀਸੈਂਟਲੀ ਸਾਡੇ ਤੋਂ ਉਹਦੇ ਅਧਿਕਾਰ ਖੋਹੇ ਗਏ। ਹੁਣ ਗੱਲ ਆ ਕੇ ਖੜ੍ਹ ਜਾਂਦੀ ਹੈ ਸਾਡੀ ਪੰਜਾਬ ਯੂਨੀਵਰਸਿਟੀ ਤੇ। ਜੇ ਸਾਨੂੰ ਲੜਨਾ, ਜਿੱਤਣਾ, ਜੂਝਣਾ ਨਾ ਸਿਖਾਇਆ ਤਾਂ ਅਸੀਂ ਫਿਰ ਮੈਨੂੰ ਲੱਗਦਾ ਇੱਕ ਬੇਕਾਰ ਤਰ੍ਹਾਂ ਦੇ ਲੋਕ ਬਣ ਕੇ ਰਹਿ ਜਾਂਗੇ।
ਪੰਜਾਬ ਯੂਨੀਵਰਸਿਟੀ ਦੇ ਵਿੱਚ ਮੋਰਚਾ ਚੱਲ ਰਿਹਾ ਤੇ ਇੱਥੇ ਪੰਜਾਬ ਦੀ ਹਰ ਫੇਮਸ ਸ਼ਖਸੀਅਤ ਪਹੁੰਚੀ ਹੋਈ ਹੈ, ਹਰ ਆਮ ਬੰਦਾ ਪਹੁੰਚਿਆ ਹੋਇਆ, ਆਮ ਤੋਂ ਲੈ ਕੇ ਖਾਸ ਹਰ ਕੋਈ ਪਹੁੰਚਿਆ ਹੋਇਆ। ਔਰ ਨਵਜੋਤ ਕੌਰ ਲੰਬੀ, ਜੋ ਕਿ ਪੰਜਾਬ ਦੇ ਵਿੱਚ ਇੱਕ ਬਹੁਤ ਵੱਡਾ ਬੁਲਾਰਾ ਮੰਨਿਆ ਜਾਂਦੀ ਹੈ, ਔਰ ਉਹ ਨਵਜੋਤ ਕੌਰ ਲੰਬੀ ਵੀ ਇੱਥੇ ਨੌਜਵਾਨਾਂ ਦੇ ਸਾਥ ਦੇ ਲਈ, ਯੂਨੀਵਰਸਿਟੀ ਦੇ ਸਾਥ ਦੇ ਲਈ ਇੱਥੇ ਪਹੁੰਚੇ ਨੇ। ਭੈਣੇ, ਯੂਨੀਵਰਸਿਟੀ ਨੂੰ ਖੋਹਣ ਦੀਆਂ ਸਾਜ਼ਿਸ਼ਾਂ ਚੱਲ ਪਈਆਂ, ਪਹਿਲਾਂ ਚੰਡੀਗੜ੍ਹ ਵੀ ਅੱਧਾ ਖੋਹ ਲਿਆ, ਹੁਣ ਯੂਨੀਵਰਸਿਟੀ ਨੂੰ ਖੋਹਣ ਲੱਗੇ ਨੇ।
ਸਭ ਤੋਂ ਪਹਿਲਾਂ ਤਾਂ ਜੀ ਮਿੱਟੀ ਦੇਖ ਰਹੇ ਮੇਰੇ ਸਾਰੇ ਹੀ ਸਤਿਕਾਰਯੋਗ ਵੀਰਾਂ ਭੈਣਾਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਜੀ। ਬਿਲਕੁਲ ਤੁਸੀਂ ਗੱਲ ਕੀਤੀ ਸਾਜ਼ਿਸ਼ਾਂ ਦੀ, ਇਹ ਹੁਣ ਤੋਂ ਨਹੀਂ, ਕਈ ਦਹਾਕਿਆਂ ਤੋਂ ਚੱਲਦਾ ਆ ਰਿਹਾ। ਤੁਸੀਂ ਵੇਖੋ, ਜਦੋਂ ਅਸੀਂ ਉੱਨੀ ਸੌ ਛਿਆਹਠ ਤੋਂ ਬਾਅਦ ਵੇਖਦੇ ਹਾਂ ਤਾਂ ਸਭ ਤੋਂ ਪਹਿਲਾਂ ਸਾਡੇ ਪੰਜਾਬ ਦੀ ਵੰਡ ਕੀਤੀ ਗਈ, ਫਿਰ ਸਾਡੇ ਪੰਜਾਬੀ ਬੋਲਦੇ ਇਲਾਕੇ ਖੋਹੇ ਗਏ, ਸਾਡੇ ਚੰਡੀਗੜ੍ਹ ਦੇ ਪਿੰਡਾਂ ਨੂੰ ਖੋਹਿਆ ਗਿਆ, ਭਾਖੜਾ ਬਿਆਸ ਮੈਨੇਜਮੈਂਟ ਜਿਹੜਾ ਰੀਸੈਂਟਲੀ ਸਾਡੇ ਤੋਂ ਉਹਦੇ ਅਧਿਕਾਰ ਖੋਹੇ ਗਏ। ਹੁਣ ਗੱਲ ਆ ਕੇ ਖੜ੍ਹ ਜਾਂਦੀ ਹੈ ਸਾਡੀ ਪੰਜਾਬ ਯੂਨੀਵਰਸਿਟੀ ਤੇ। ਔਰ ਯੂਨੀਵਰਸਿਟੀ ਵੀ ਖੋਹਣ ਦੀਆਂ ਸਾਜ਼ਿਸ਼ਾਂ ਸਮੇਂ-ਸਮੇਂ ਦੀ ਸਰਕਾਰ ਨੇ ਸਮੇਂ-ਸਮੇਂ ਤੋਂ ਹੀ ਕੀਤੀਆਂ ਨੇ ਕਿ ਯੂਨੀਵਰਸਿਟੀ ਦਾ ਅਸੀਂ ਸੈਂਟਰਲਾਈਜੇਸ਼ਨ ਕਰੀਏ, ਯੂਨੀਵਰਸਿਟੀ ਦੀਆਂ ਪਾਵਰਾਂ ਆਪਦੇ ਹੱਥ ਦੇ ਵਿੱਚ ਲਈਏ। ਪਰ ਜਦੋਂ ਵੀ ਯੂਨੀਵਰਸਿਟੀ ਤੇ ਸਵਾਲ ਉੱਠਦੇ ਆ, ਯੂਨੀਵਰਸਿਟੀ ਤੇ ਅਜਿਹੀਆਂ ਕੁਝ ਕੁ ਐਕਟੀਵਿਟੀਜ਼ ਕਰਨ ਦੀ ਕੋਸ਼ਿਸ਼ ਕਰਦੀਆਂ ਸਰਕਾਰਾਂ, ਤਾਂ ਸਾਡੇ ਵਿਦਿਆਰਥੀ, ਸੰਘਰਸ਼ਸ਼ੀਲ ਆਗੂ, ਸਾਡੇ ਯੋਧੇ ਹਮੇਸ਼ਾ ਜਾਗਦੇ ਨੇ, ਹਮੇਸ਼ਾ ਲੜਦੇ ਨੇ, ਜਿੱਤਦੇ ਨੇ। ਔਰ ਤੁਸੀਂ ਵੇਖੋ ਕਿ ਕਿਉਂਕਿ ਇਹ ਜਿਹੜੀ ਯੂਨੀਵਰਸਿਟੀ ਹੈ ਨਾ, ਸਾਡੇ ਪੰਜਾਬ ਦੀ ਉਸ ਸਰਜ਼ਮੀਨ ਤੇ ਉਸਾਰੀ ਗਈ ਹੈ ਜਿਸ ਜ਼ਮੀਨ ਦਾ ਇਤਿਹਾਸ ਸਾਨੂੰ ਲੜਨਾ ਸਿਖਾਉਂਦਾ ਹੈ। ਜਦੋਂ ਅਸੀਂ ਸਾਡੇ ਇਤਿਹਾਸ ਨੂੰ ਪੜ੍ਹਦੇ ਹਾਂ ਤਾਂ ਸਾਡਾ ਸੀਨਾ ਫਖਰ ਦੇ ਨਾਲ ਚੌੜਾ ਹੋ ਜਾਂਦਾ ਹੈ ਕਿ ਅਸੀਂ ਇਸ ਕੌਮ ਦੇ ਵਿੱਚੋਂ ਹੈ ਜਿਸ ਕੌਮ ਦੇ ਵਿੱਚ ਸਮੇਂ-ਸਮੇਂ ਤੇ ਸਾਡੇ ਗੁਰੂਆਂ ਨੇ ਆਪਦਾ ਇਤਿਹਾਸ ਬਣਾਇਆ, ਸਾਡੇ ਆਗੂਆਂ ਨੇ, ਯੋਧਿਆਂ ਨੇ ਆਪਦਾ ਇਤਿਹਾਸ ਬਣਾਇਆ, ਤੇ ਅੱਜ ਅਸੀਂ ਉਹ ਪੀੜ੍ਹੀ ਹੈ ਜਿਹੜੀ ਅਸੀਂ ਆਪਦਾ ਇਤਿਹਾਸ ਲਿਖਣਾ ਜਾਣਦੇ ਹਾਂ। ਉਹਨਾਂ ਨੇ ਸਾਨੂੰ ਸਿਖਾਇਆ ਕਿ ਅਸੀਂ ਆਪਦਾ ਇਤਿਹਾਸ ਕਿਵੇਂ ਲਿਖਣਾ, ਔਰ ਅੱਜ ਉਹੀ ਇਤਿਹਾਸ ਅੱਜ ਅਸੀਂ ਯੂਨੀਵਰਸਿਟੀ ਦੇ ਵਿੱਚ ਸੰਘਰਸ਼ ਕਰ ਰਹੇ ਵਿਦਿਆਰਥੀ ਲਿਖ ਰਹੇ ਨੇ ਕਿ ਯੂਨੀਵਰਸਿਟੀ ਪੰਜਾਬ ਦੀ ਹੈ, ਇਸ ਦੇ ਹੱਕ ਪੰਜਾਬ ਦੇ ਰਹਿਣਗੇ, ਇਸ ਦੀ ਸੈਨੇਟ ਨੂੰ, ਸਿੰਡੀਕੇਟ ਨੂੰ ਯੂਨੀਵਰਸਿਟੀ ਦੇ ਵਿਦਿਆਰਥੀ ਹੀ ਚਲਾਉਣਗੇ।
ਅੱਛਾ, ਇਹ ਇਹਨਾਂ ਦਾ ਪਲਾਨ ਇਹ ਹੈ ਕਿ ਆਰਐਸਐਸ ਦੀਆਂ ਨੀਤੀਆਂ ਇੱਥੇ ਲੈ ਆਉਣੀਆਂ ਨੇ, ਖਾਕੀ ਨਿੱਕਰਾਂ ਪਵਾ ਦੇਣੀਆਂ ਨੇ, ਇਹ ਸਾਰਾ ਕੁਝ ਕੇਂਦਰੀਕਰਨ ਕਰਕੇ ਸਾਡੀ ਨਸਲ ਤੇ ਹਮਲਾ ਕਰ ਰਹੇ ਨੇ ਫਿਰ।
ਦੇਖੋ, ਬਿਲਕੁਲ, ਪਹਿਲਾਂ ਤਾਂ ਮੈਂ ਜਿਹੜੇ ਵੀ ਮੇਰੇ ਵਿਦਿਆਰਥੀ ਸਾਥੀ ਅੱਜ ਇਸ ਪ੍ਰੋਟੈਸਟ ਦੇ ਵਿੱਚ ਨਹੀਂ ਪਹੁੰਚੇ ਜਾਂ ਇਸ ਪ੍ਰੋਟੈਸਟ ਵੱਲ ਨਹੀਂ ਧਿਆਨ ਦੇ ਰਹੇ, ਮੈਂ ਉਹਨਾਂ ਨੂੰ ਇਹੀ ਕਹਾਂਗੀ ਕਿ ਇਸ ਚੀਜ਼ ਨੂੰ ਡੂੰਘਾਈ ਦੇ ਨਾਲ ਸਮਝੋ ਕਿ ਇਸ ਪ੍ਰੋਟੈਸਟ ਨੂੰ ਕਿਉਂ ਕੀਤਾ ਜਾ ਰਿਹਾ, ਕਿਉਂਕਿ ਜਦੋਂ ਯੂਨੀਵਰਸਿਟੀ ਦੀ ਪਾਵਰ ਸਾਡੇ ਵਿਦਿਆਰਥੀਆਂ ਦੇ ਹੱਥਾਂ ਚੋਂ ਚਲੀ ਗਈ, ਗੈਰ ਪੰਜਾਬ ਦੀਆਂ ਜਿਹੜੀਆਂ ਬਾਹਰਲੀਆਂ ਤਾਕਤਾਂ ਨੇ ਉਹਨਾਂ ਦੇ ਹੱਥਾਂ ਦੇ ਵਿੱਚ ਚਲੀ ਗਈ, ਤਾਂ ਤੁਸੀਂ ਦੇਖੋ ਇੱਥੇ ਕਿਸ ਤਰ੍ਹਾਂ ਦੇ ਸੈਮੀਨਾਰ ਕਰਵਾਏ ਜਾਣਗੇ, ਕਿਸ ਤਰ੍ਹਾਂ ਦੇ ਕੈਂਪ ਇੱਥੇ ਲੱਗਣਗੇ, ਸਾਨੂੰ ਕੀ ਪੜ੍ਹਾਇਆ ਜਾਏਗਾ। ਸ਼ਾਇਦ ਸਾਡੇ ਇਤਿਹਾਸ ਨੂੰ ਹੀ ਸਾਡੇ ਤੋਂ ਪਰਾਂ ਕਰ ਦਿੱਤਾ ਜਾਵੇ, ਆਉਣ ਵਾਲੀਆਂ ਪੀੜ੍ਹੀਆਂ ਨੂੰ ਸਾਡੇ ਇਤਿਹਾਸ ਬਾਰੇ ਦੱਸਿਆ ਹੀ ਨਾ ਜਾਵੇ, ਕਿਉਂਕਿ ਸਾਡੇ ਦਿਮਾਗ ਦੇ ਵਿੱਚ ਜਿਹੜੀਆਂ ਚੀਜ਼ਾਂ ਅਸੀਂ ਪੜ੍ਹਾਂਗੇ ਉਹੋ ਜਿਹੀ ਸਾਡੀ ਪਰਸਨੈਲਿਟੀ ਡਿਵੈਲਪ ਹੁੰਦੀ ਹੈ, ਅਸੀਂ ਉਹੋ ਜਿਹੇ ਬਣ ਜਾਂਗੇ। ਜੇ ਸਾਨੂੰ ਲੜਨਾ, ਜਿੱਤਣਾ, ਜੂਝਣਾ ਨਾ ਸਿਖਾਇਆ ਤਾਂ ਅਸੀਂ ਫਿਰ ਮੈਨੂੰ ਲੱਗਦਾ ਇੱਕ ਬੇਕਾਰ ਤਰ੍ਹਾਂ ਦੇ ਲੋਕ ਬਣ ਕੇ ਰਹਿ ਜਾਂਗੇ ਜਿਹੜੇ ਆਪਦੇ ਹੱਕਾਂ ਲਈ ਸੰਘਰਸ਼ ਹੀ ਨਹੀਂ ਕਰ ਸਕਾਂਗੇ। ਔਰ ਅੱਜ ਜਿਹੜਾ ਯੂਨੀਵਰਸਿਟੀ ਦੇ ਵਿੱਚ ਵਿਸ਼ਾਲ ਇਕੱਠ ਹੈ ਨਾ, ਕਿਤੇ ਨਾ ਕਿਤੇ ਮੈਨੂੰ ਅਸੀਂ ਜਿਹੜਾ ਦਿੱਲੀ ਦੇ ਵਿੱਚ ਕਿਸਾਨੀ ਅੰਦੋਲਨ ਕੀਤਾ ਸੀ ਉਸ ਦਾ ਹੀ ਇੱਕ ਪਰਛਾਵਾਂ ਲੱਗ ਰਿਹਾ। ਇੱਥੇ ਵਿਦਿਆਰਥੀ ਤਾਂ ਪਹੁੰਚੇ ਹੀ ਨੇ, ਇੱਥੇ ਉਹ ਲੋਕ ਜਿਨ੍ਹਾਂ ਦਾ ਪੜ੍ਹਾਈ ਦੇ ਨਾਲ ਲੈਣਾ ਦੇਣਾ ਨਹੀਂ ਹੈ, ਜਿਹੜੇ ਇਸ ਯੂਨੀਵਰਸਿਟੀ ਦੇ ਵਿੱਚ ਨਹੀਂ ਪੜ੍ਹੇ, ਸਾਡੇ ਬਜ਼ੁਰਗ ਬਾਬੇ ਜਿਹੜੇ ਅਨਪੜ੍ਹ ਨੇ, ਮਾਫ ਕਰਿਓ ਮੈਂ ਕਿਸੇ ਤਰ੍ਹਾਂ ਦੀ ਟਿੱਪਣੀ ਨਹੀਂ ਕਰ ਰਹੀ ਗੀ, ਪਰ ਜਿਹੜੇ ਪੜ੍ਹੇ ਨਹੀਂ ਆ ਉਹ ਵੀ ਇਸ ਯੂਨੀਵਰਸਿਟੀ ਦਾ ਦਰਦ ਲੈ ਕੇ, ਕਿਉਂਕਿ ਸਾਡੀ ਵਿਰਾਸਤ ਹੈ, ਸਾਡਾ ਇਤਿਹਾਸ ਹੈ, ਸਾਡੀ ਧਰੋਹਰ ਹੈ, ਇਸ ਨੂੰ ਖੋਹਣ ਤੋਂ ਡਰਦੇ ਨੇ, ਉਹ ਦਰਦ ਲੈ ਕੇ ਅੱਜ ਇੱਥੇ ਪਹੁੰਚੇ ਨੇ ਤੇ ਪ੍ਰੋਟੈਸਟ ਦੇ ਵਿੱਚ ਬੈਠੇ ਹੋਏ ਨੇ। ਐਡਾ ਵੱਡਾ ਜਾਮ ਅੱਜ ਇਸ ਵਕਤ ਚੰਡੀਗੜ੍ਹ ਦੇ ਵਿੱਚ ਸੀਗਾ ਕਿ ਸਾਨੂੰ ਚੰਡੀਗੜ੍ਹ ਦੇ ਵਿੱਚ ਐਂਟਰ ਹੋਣ ਤੋਂ ਯੂਨੀਵਰਸਿਟੀ ਤੱਕ ਪਹੁੰਚਣ ਤੇ ਤਿੰਨ ਘੰਟੇ ਲੱਗ ਗਏ ਨੇ। ਵਿਦਿਆਰਥੀ ਆਪਦੇ ਆਪਦੇ ਤਰੀਕੇ ਨਾਲ ਸੰਘਰਸ਼ ਕਰ ਰਹੇ ਨੇ, ਪਿੱਛੇ ਚੌਂਕਾਂ ਦੇ ਵਿੱਚ ਬੈਨਰ ਲੈ ਕੇ ਵਿਦਿਆਰਥੀ ਖੜੇ ਨੇ, ਸੜਕਾਂ ਤੇ ਵਿਦਿਆਰਥੀ ਖੜੇ ਨੇ, ਲੋਕਾਂ ਨੂੰ ਗਾਈਡ ਕਰ ਰਹੇ ਨੇ। ਔਰ ਯੂਨੀਵਰਸਿਟੀ ਦੇ ਵਿੱਚ ਇੱਕ ਤਾਂ ਮੇਨ ਸਟੇਜ ਲੱਗੀ ਹੋਈ ਆ, ਉਸ ਤੋਂ ਇਲਾਵਾ ਕੋਨੇ-ਕੋਨੇ ਤੇ ਆਪਦੇ ਆਪਦੇ ਤਰੀਕੇ ਦੇ ਨਾਲ ਕੋਈ ਕਵਿਤਾਵਾਂ ਬੋਲ ਕੇ, ਕੋਈ ਕਿਸੇ ਤਰ੍ਹਾਂ ਦੇ ਨਾਟਕ ਦੇ ਜ਼ਰੀਏ, ਨਾਅਰਿਆਂ ਦੇ ਰਾਹੀਂ ਆਪਦੀ ਆਪਦੀ ਆਵਾਜ਼ ਉਠਾ ਰਹੇ ਨੇ।
ਇਹ ਜਿੱਤ ਹੋ ਜੂਗੀ ਭੈਣੇ? ਮਤਲਬ ਮੋਰ ਅਸੀਂ ਤਿੰਨ ਕਾਨੂੰਨਾਂ ਵਾਲੀ ਤਾਂ ਜਿੱਤ ਲਿਆਂਦੀ ਸੀ, ਐਤਕੀ ਭਾਜਪਾ ਨੇ ਬਹੁਤ ਗਹਿਰੀ ਸੱਟ ਮਾਰੀ ਹੈ, ਕਿਉਂਕਿ ਜਿੱਥੋਂ ਐਜੂਕੇਸ਼ਨ ਆਉਂਦੀ ਹੈ ਉੱਥੋਂ ਹੀ ਸਾਡੀਆਂ ਨਸਲਾਂ ਨੇ ਖੜਾ ਹੋਣਾ, ਉੱਥੋਂ ਹੀ ਉਹ ਬੰਦਿਆਂ ਨੇ ਖੜੇ ਹੋਣਾ ਜਿਨ੍ਹਾਂ ਨੇ ਜਾ ਕੇ ਜ਼ੁਲਮ ਦੇ ਖਿਲਾਫ ਲੜਨਾ। ਤੇ ਇਹ ਆਪ ਜ਼ੁਲਮ ਕਰਦੇ ਨੇ ਤੇ ਚਾਹੁੰਦੇ ਵੀ ਨਹੀਂ ਵੀ ਇੱਥੋਂ ਕੋਈ ਖੜਾ ਹੋਵੇ, ਤੇ ਫਿਰ ਇਹ ਜਿੱਤ ਕਰਾ ਹੋ ਜੂਗੀ, ਮੰਨ ਜਾਣਗੇ ਉਹ?
ਦੇਖੋ, ਕਿਸੇ ਵੀ ਕੌਮ ਦੇ ਮਾਨਸਿਕ, ਆਰਥਿਕ, ਸਮਾਜਿਕ ਵਿਕਾਸ ਦੇ ਲਈ ਅੱਜ ਦੇ ਯੁੱਗ ਦੇ ਵਿੱਚ ਮੈਨੂੰ ਲੱਗਦਾ ਐਜੂਕੇਸ਼ਨ ਸਭ ਤੋਂ ਅਹਿਮ ਰੋਲ ਅਦਾ ਕਰਦੀ ਆ। ਸਾਨੂੰ ਵਿਚਰਨਾ ਸਿਖਾਉਂਦੀ ਹੈ, ਸਾਨੂੰ ਬੋਲਣਾ ਸਿਖਾਉਂਦੀ ਹੈ, ਸਾਡੀ ਪਰਸਨੈਲਿਟੀ ਡਿਵੈਲਪਮੈਂਟ ਦੇ ਵਿੱਚ ਇੱਕ ਬਹੁਤ ਅਹਿਮ ਰੋਲ ਅਦਾ ਕਰਦੀ ਹੈ। ਪਰ ਉਹੀ ਗੱਲ ਕਿ ਸਰਕਾਰ ਨਹੀਂ ਚਾਹੁੰਦੀ ਗੀ ਕਿ ਸਾਡੇ ਪੰਜਾਬ ਦੇ ਜਿਹੜੇ ਨੌਜਵਾਨ ਨੇ ਉਸ ਐਜੂਕੇਸ਼ਨ ਨੂੰ ਪ੍ਰੋਪਰਲੀ ਯੂਟੀਲਾਈਜ਼ ਕਰ ਸਕਣ, ਡਿਵੈਲਪਮੈਂਟ ਹੋ ਸਕੇ। ਜਦੋਂ ਗੱਲ ਜਿੱਤ ਦੀ ਆਉਂਦੀ ਹੈ ਤੇ ਇਸ ਸੰਘਰਸ਼ ਨੇ ਦੋ ਜਿੱਤਾਂ ਤਾਂ ਲੈ ਲਈਆਂ, ਪਹਿਲਾ ਜਦੋਂ ਐਫੀਡੇਵਿਟ ਰੱਦ ਕਰਵਾਇਆ, ਦੂਸਰੀ ਜਿੱਤ ਜਦੋਂ ਯੂਨੀਵਰਸਿਟੀ ਦੀ ਅਥਾਰਟੀ ਨੇ ਕਿਹਾ ਕਿ ਅਸੀਂ ਸੈਨੇਟ ਐਂਡ ਸਿੰਡੀਕੇਟ ਨੂੰ ਫਿਰ ਤੋਂ ਬਹਾਲ ਕਰ ਰਹੇ ਹਾਂ। ਔਰ ਅੱਜ ਇਸ ਪ੍ਰੋਟੈਸਟ ਦੇ ਜ਼ਰੀਏ ਅਸੀਂ ਤੀਜੀ ਜਿੱਤ ਦੀ ਉਡੀਕ ਕਰ ਰਹੇ ਹਾਂ ਕਿ ਕਦੋਂ ਫੈਸਲਾ ਆਉਂਦਾ, ਜਿੱਥੇ ਅੱਜ ਯੂਨੀਵਰਸਿਟੀ ਦੇ ਵਿੱਚ ਸੈਨੇਟ ਦੀਆਂ ਚੋਣਾਂ ਦੀਆਂ ਜਿਹੜੀਆਂ ਡੇਟਾਂ ਨੇ ਉਹ ਰਿਲੀਜ਼ ਕੀਤੀਆਂ ਜਾਣਗੀਆਂ। ਮੀਟਿੰਗ ਚੱਲ ਰਹੀ ਹੈ ਯੂਨੀਵਰਸਿਟੀ ਅਥਾਰਟੀ ਦੀ, ਕਿੰਨਾ ਵਕਤ ਲੱਗਦਾ ਹੈ ਫੈਸਲੇ ਤੇ ਉਸ ਦੇ ਬਾਰੇ ਹਲੇ ਕੁਝ ਨਹੀਂ ਕਹਿ ਰਹੇ, ਕੋਈ ਅਪਡੇਟ ਫਿਲਹਾਲ ਨਹੀਂ ਆ ਰਹੀਗੀ, ਪਰ ਇਹ ਸੰਘਰਸ਼ ਜਾਰੀ ਹੈ। ਤੇ ਮੈਂ ਸਰਕਾਰ ਨੂੰ, ਸੈਂਟਰ ਦੀ ਨੂੰ ਔਰ ਯੂਨੀਵਰਸਿਟੀ ਦੀ ਅਥਾਰਟੀ ਨੂੰ ਕਹਿਣਾ ਚਾਹਾਂਗੀ ਕਿ ਹਲੇ ਤਾਂ ਸਿਰਫ ਅਸੀਂ ਇੱਕ ਟੀਜ਼ਰ ਦਿਖਾਇਆ, ਅਸੀਂ ਤੁਹਾਨੂੰ ਬਹੁਤ ਲਾਈਟ ਵੇ ਦੇ ਨਾਲ ਇੱਕ ਸਿਰਫ ਦਸ ਨਵੰਬਰ ਦੀ ਕਾਲ ਦਿੱਤੀ ਔਰ ਤੁਹਾਨੂੰ ਕਿਹਾ ਕਿ ਸਾਨੂੰ ਡੇਟਸ ਰਿਲੀਜ਼ ਕਰਕੇ ਦਿਓ, ਪਰ ਜੇਕਰ ਤੁਸੀਂ ਹਲੇ ਵੀ ਸਾਡੀਆਂ ਮੰਗਾਂ ਨਹੀਂ ਮੰਨਦੇ ਤਾਂ ਪੰਜਾਬ ਦੇ ਲੋਕ, ਨੌਜਵਾਨ, ਕਿਸਾਨ ਤੁਹਾਨੂੰ ਇੱਕ ਫਿਲਮ ਦਿਖਾਉਣ ਦੇ ਲਈ ਤਿਆਰ ਬੈਠੇ ਨੇ ਤੇ ਮੈਨੂੰ ਲੱਗਦਾ ਉਸ ਦਿਨ ਦਾ ਇਕੱਠ ਤੁਹਾਡੇ ਤੋਂ ਰੋਕਿਆ ਨਹੀਂ ਜਾਣਾ, ਤੁਹਾਡੇ ਤੋਂ ਬਰਦਾਸ਼ਤ ਨਹੀਂ ਹੋਣਾਗਾ।
ਅੱਛਾ, ਇੱਥੇ ਆਮ ਤੌਰ ਤੇ ਜਦੋਂ ਵੀ ਆਪਾਂ ਗੱਲ ਸੁਣ ਵੇਖਦੇ ਹਾਂ ਤੇ ਪੰਜਾਬ ਤੇ ਹੀ ਹਮਲਾ ਕਰਦੇ ਨੇ, ਪੰਜਾਬ ਨੂੰ ਹੀ ਟਾਰਗੇਟ ਕੀਤਾ ਜਾਂਦਾ ਮੂਹਰੇ। ਪੰਜਾਬ ਨੂੰ ਪਾਉਣ ਦੇ ਲਈ ਡੈਸਪਰੇਟ ਨੇ ਜਾਂ ਪੰਜਾਬ ਤੋਂ ਡਰਦੇ ਨੇ?
ਪੰਜਾਬ ਤੋਂ ਡਰਦੇ ਨੇ। ਸਾਡਾ ਖੂਨ, ਸਾਡਾ ਇਤਿਹਾਸ, ਸਾਡੀ ਧਰਤੀ, ਸਾਡੀ ਅਣਖ, ਸਾਡਾ ਜਜ਼ਬਾ, ਸਾਡੇ ਸ਼ਹੀਦ, ਸਾਡੇ ਯੋਧੇ, ਸਾਡੇ ਪੰਜਾਬ ਦੇ ਕੋਨੇ-ਕੋਨੇ ਦੇ ਵਿੱਚ ਇਤਿਹਾਸ ਆ, ਸਾਡੇ ਪੈੜ ਪੈੜ ਤੇ ਇਤਿਹਾਸ ਹੈ ਤੇ ਉਹ ਇਤਿਹਾਸ ਸਾਨੂੰ ਲੜਨਾ, ਜੂਝਣਾ, ਜਿੱਤਣਾ ਸਿਖਾਉਂਦਾ, ਸਾਨੂੰ ਮੈਦਾਨ ਨੂੰ ਫਤਿਹ ਕਰਨਾ ਸਿਖਾਉਂਦਾ। ਜਦੋਂ ਅਸੀਂ ਕਹਿੰਦੇ ਹਾਂ ਨਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ, ਤਾਂ ਸਾਡਾ ਜਜ਼ਬਾ ਹੋਰ ਵੱਧ ਜਾਂਦਾ, ਸਾਡਾ ਉਤਸ਼ਾਹ ਹੋਰ ਜ਼ਿਆਦਾ ਵੱਧ ਜਾਂਦਾ। ਔਰ ਉਸੇ ਫਤਿਹ ਦਾ ਡਰ ਅੱਜ ਸੈਂਟਰ ਦੀਆਂ ਸਰਕਾਰਾਂ ਦੇ ਵਿੱਚ ਵੀ ਹੈ ਤੇ ਕਿਤੇ ਨਾ ਕਿਤੇ ਮੈਨੂੰ ਥੋੜ੍ਹਾ ਬਹੁਤ ਸਾਡੇ ਪੰਜਾਬ ਦੀ ਮੌਜੂਦਾ ਸਰਕਾਰ ਦੇ ਵਿੱਚ ਵੀ ਦੇਖਣ ਨੂੰ ਮਿਲਿਆ। ਹੈਰਾਨੀ ਹੁੰਦੀ ਹੈ ਕਿ ਕਿਸੇ ਵੀ ਇਹਨਾਂ ਦੇ ਆਗੂ ਨੇ ਔਨ the record ਆ ਕੇ ਹਲੇ ਤੱਕ ਸਟੇਟਮੈਂਟ ਇਹ ਨਹੀਂ ਦਿੱਤੀ ਓਪਨਲੀ ਕਿ ਪੰਜਾਬ ਯੂਨੀਵਰਸਿਟੀ ਪੰਜਾਬ ਦੀ ਆ। ਪੰਜਾਬ ਦੀ ਗੱਲ ਇਹਨਾਂ ਨੇ ਕਿਤੇ ਨਹੀਂ ਰੱਖੀ। ਹਾਲਾਂਕਿ ਕੁਝ ਆਗੂ ਆਏ, ਉਹਨਾਂ ਨੇ ਕਿਹਾ ਕਿ ਅਸੀਂ ਸੈਨੇਟ ਔਰ ਸਿੰਡੀਕੇਟ ਬਹਾਲ ਹੋਣ ਦੀ ਗੱਲ ਤਾਂ ਕਰਦੇ ਹਾਂ, ਔਰ ਮੈਂ ਵੇਖਿਆ ਕਿ ਮੁੱਖ ਮੰਤਰੀ ਸਾਹਿਬ ਦੇ ਵੀ ਅੱਜ ਹੀ ਇੱਕ ਛੋਟੀ ਜਿਹੀ ਵੀਡੀਓ ਆਈ ਹੋਈ ਆ, ਕਿਸੇ ਉਹਨਾਂ ਨੇ ਆਪਦੀ ਰੈਲੀ ਦੀ ਪਾਈ ਹੋਈ ਆ ਕਲਿੱਪ ਵਿੱਚੋਂ ਕੱਟ ਕੇ ਕਿ ਅਸੀਂ ਹਮੇਸ਼ਾ ਸੈਨੇਟ ਔਰ ਸਿੰਡੀਕੇਟ ਦੀ ਗੱਲ ਕਰਦੇ ਹਾਂ, ਪਰ ਓਪਨਲੀ ਤੁਹਾਨੂੰ ਪੰਜਾਬ ਦੇ ਲੋਕਾਂ ਨੇ ਚੁਣ ਕੇ ਭੇਜਿਆ, ਓਪਨਲੀ ਆਵਾਜ਼ ਉਠਾਓ ਕਿ ਇਸ ਤੇ ਪੰਜਾਬ ਦਾ ਹੱਕ ਹੈ। ਪਰ ਅਖੀਰ ਤੇ ਪਤਾ ਕੀ ਕਰਦੇ ਨੇ, ਕੋਰਟੋ ਕੋਰਟ ਖੇਡਣ ਲੱਗ ਜਾਂਦੇ ਨੇ, ਅਸੀਂ ਕੋਰਟ ਦੇ ਵਿੱਚ ਜਾਵਾਂਗੇ, ਅਸੀਂ ਆਪ ਫੈਸਲਾ ਕਰਨ ਲਈ ਕੋਰਟ ਜਾਵਾਂਗੇ, ਕਿਉਂਕਿ ਇਹਨਾਂ ਨੂੰ ਵੀ ਪਤਾ ਹੈ ਕਿ ਇਹ ਸਾਲਾਂ ਦੇ ਬੱਧੀ ਕੋਰਟ ਦੇ ਵਿੱਚ ਫੈਸਲੇ ਲਮਕਦੇ ਰਹਿਣੇ ਨੇ, ਕੋਈ ਨਤੀਜਾ ਆਉਣਾ ਨਹੀਂ ਹੈ, ਉਦੋਂ ਤੱਕ ਕੋਈ ਹੋਰ ਸਰਕਾਰ ਆ ਜਾਏਗੀ, ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿਣੀਆਂ ਨੇ। ਕਿਤੇ ਨਾ ਕਿਤੇ ਮਿਲੀ ਭੁਗਤ ਮੈਨੂੰ ਵੀ ਲੱਗਦੀ ਹੈ ਇਹਨਾਂ ਦੀ ਵੀ ਹੈਗੀ ਹੈ ਕਿ ਪੰਜਾਬ ਯੂਨੀਵਰਸਿਟੀ ਨੂੰ ਸ਼ਾਇਦ ਅਸੀਂ ਪੰਜਾਬ ਦੇ ਹੱਥੋਂ ਗਵਾ ਦਈਏ। ਔਰ ਅਸੀਂ ਪਿੱਛੇ ਜਿਹੇ ਹੀ ਵੇਖਿਆ ਕਿ ਇਹਨਾਂ ਨੇ ਢਾਈ ਕਰੋੜ ਦੇ ਵਿੱਚ ਯੂਨੀਵਰਸਿਟੀ ਉਦੋਂ ਵੀ ਕਿਤੇ ਨਾ ਕਿਤੇ ਆਪਦੇ ਹੱਥੋਂ ਜਾਣ ਦੀਆਂ ਤਿਆਰੀਆਂ ਕਰ ਲਈਆਂ ਸੀ, ਉਦੋਂ ਵੀ ਵਿਦਿਆਰਥੀ ਅੜੇ ਸੀ, ਸੰਘਰਸ਼ ਕੀਤਾ ਸੀ ਤੇ ਵਿਦਿਆਰਥੀਆਂ ਨੇ ਮੋਰਚਾ ਫਤਿਹ ਕੀਤਾ ਸੀ।
ਇਹ ਭਗਵੰਤ ਮਾਨ ਹੋਰਾਂ ਦਾ ਫਿਰ ਕੋਈ ਸਟੈਂਡ ਨਹੀਂ ਹੈ ਜਿਹੜਾ ਸਪੈਸ਼ਲ ਹੋਣਾ ਚਾਹੀਦਾ? ਇੱਕ ਪੰਜਾਬ ਦਾ ਮੋਰਚਾ ਹੈ, ਪੰਜਾਬ ਭਾਜਪਾ ਦੇ ਖਿਲਾਫ ਲੜਾਈ, ਕੇਂਦਰ ਦੇ ਖਿਲਾਫ ਲੜਾਈ ਹੈ, ਤੇ ਮੁੱਖ ਮੰਤਰੀ ਨੂੰ ਤਾਂ ਸਿੱਧੇ ਤੌਰ ਤੇ ਇੱਥੇ ਆ ਕੇ ਅਨਾਉਂਸ ਕਰਨਾ ਚਾਹੀਦਾ ਵੀ ਸਾਡੇ ਸਾਰੇ ਲੀਡਰ ਇੱਥੇ ਮੌਜੂਦ ਹੋਣਗੇ, ਜਿੰਨਾ ਟਾਈਮ ਤੁਸੀਂ ਬੈਠੋਗੇ ਅਸੀਂ ਬੈਠਾਂਗੇ।
ਬਿਲਕੁਲ, ਮੈਂ ਇਹੀ ਗੱਲ ਕਹਿਣ ਲੱਗੀ ਸੀ ਕਿ ਅੱਜ ਮੁੱਖ ਮੰਤਰੀ ਸਾਹਿਬ ਬਿਨਾਂ ਕਿਸੇ ਨੂੰ ਦੱਸੇ ਚੁੱਪ ਚਪੀਤੇ ਆਉਂਦੇ, ਪ੍ਰੋਟੈਸਟ ਦੇ ਵਿੱਚ ਆ ਕੇ ਬਹਿੰਦੇ। ਵਿਦਿਆਰਥੀਆਂ ਨੂੰ ਮਾਣ ਹੋਣਾ ਸੀ, ਪੰਜਾਬ ਦੇ ਲੋਕਾਂ ਨੂੰ ਮਾਣ ਹੁੰਦਾ ਸੀ, ਜਿਹੜੇ ਕਹਿੰਦੇ ਆ ਨਾ ਕਿ ਮੈਂ ਪੰਜਾਬ ਦੇ ਲੋਕਾਂ ਦਾ ਹਮਦਰਦੀ ਹਾਂ, ਮੈਨੂੰ ਪੰਜਾਬ ਦੇ ਲੋਕਾਂ ਪ੍ਰਤੀ, ਪੰਜਾਬ ਦੀ ਜ਼ਮੀਨ ਦੇ ਪ੍ਰਤੀ ਪਿਆਰ ਹੈ, ਪੰਜਾਬ ਦੀ ਵਿਰਾਸਤ ਦੇ ਨਾਲ ਪਿਆਰ ਹੈ, ਤਾਂ ਜੇ ਇੱਥੇ ਆ ਕੇ ਬਹਿੰਦੇ ਪ੍ਰੋਟੈਸਟ ਦੇ ਵਿੱਚ।
ਕੱਲ ਇਲੈਕਸ਼ਨ ਦੀ ਕੰਪੇਨਿੰਗ ਤੋਂ ਬਾਅਦ ਉਹ ਤੇ ਅੱਜ ਰਿਲੈਕਸ ਕਰਦੇ ਫਿਰਦੇ ਨੇ। ਇੱਥੇ ਆਉਂਦੇ, ਵਿਦਿਆਰਥੀਆਂ ਦਾ ਦਰਦ ਵੇਖਦੇ, ਵਿਦਿਆਰਥੀਆਂ ਦਾ ਸੰਘਰਸ਼ ਵੇਖਦੇ, ਮੋਰਚੇ ਨੂੰ ਫਤਿਹ ਕਰਨ ਦੀ ਗੱਲ ਕਰਕੇ ਜਾਂਦੇ ਸਟੇਜ ਤੇ ਖੜ ਕੇ ਸਾਰੇ ਸਟੂਡੈਂਟਾਂ ਦੇ ਸਾਹਮਣੇ, ਸਾਰੀਆਂ ਜਥੇਬੰਦੀਆਂ ਦੇ ਸਾਹਮਣੇ। ਪਰ ਨਹੀਂ, ਉਹੀ ਗੱਲਾਂ ਕਿ ਪਤਾ ਨਹੀਂ ਇੰਟਰਨਲ ਇਹਨਾਂ ਦਾ ਕੀ ਸਿਸਟਮ ਚੱਲ ਰਿਹਾ, ਕਿਸ ਤਰ੍ਹਾਂ ਦੀਆਂ ਇਹਨਾਂ ਦੇ ਦਿਮਾਗ ਦੇ ਵਿੱਚ ਇਸ ਵਕਤ ਤਰਕੀਬਾਂ ਚੱਲ ਰਹੀਆਂ ਨੇ ਕਿ ਯੂਨੀਵਰਸਿਟੀ ਨੂੰ ਲੈ ਕੇ ਆਪਦਾ ਸਟੈਂਡ ਹੀ ਨਹੀਂ ਸਪਸ਼ਟ ਕਰ ਪਾ ਰਹੇ ਹਾਲੇ ਤੱਕ।
ਬਹੁਤ ਬਹੁਤ ਸ਼ੁਕਰੀਆ ਭੈਣੇ, ਔਰ ਸ਼ੁਕਰੀਆ ਇੱਥੇ ਆਉਣ ਦੇ ਲਈ। ਔਰ ਸਾਰੇ ਸਟੂਡੈਂਟਸ, ਸਾਰੇ ਪੰਜਾਬ ਦੇ ਵੱਡੇ ਚਿਹਰੇ ਇੱਥੇ ਆ ਰਹੇ ਨੇ ਔਰ ਭਗਵੰਤ ਮਾਨ ਹੋਰਾਂ ਦਾ ਕੋਈ ਵੀ ਬੰਦਾ ਇੱਥੇ ਨਹੀਂ ਪਹੁੰਚਿਆ। ਹਾਲਾਂਕਿ ਆਮ ਆਦਮੀ ਪਾਰਟੀ ਦਾ ਤਾਂ ਇੱਕ ਸਪੈਸ਼ਲ ਸਟੈਂਡ ਲੈਣਾ ਬਣਦਾ ਇੱਥੇ ਵੀ ਇਹ ਸਾਡੇ ਪੰਜਾਬ ਦੀ ਗੱਲ ਹੈ ਤੇ ਅਸੀਂ ਖੜੇ ਹਾਂ, ਪਰ ਇੱਥੇ ਕੋਈ ਨਹੀਂ ਪਹੁੰਚਿਆ।
ਜਿਹੜੀ ਧਰਤੀ ਖਾਤਰ ਜਾਨਾਂ ਗਈਆਂ ਹੋਣ ਨਾ, ਉਹ ਧਰਤੀ ਆਮ ਨਹੀਂ ਹੁੰਦੀ।
ਹਾਂਜੀ, ਠੀਕ ਨਹੀਂ।
ਮੈਂ ਮੈਂ ਤਾਂ ਜਿਹੜਾ ਬੰਦਾ ਬਾਹਰ ਜਾਂਦਾ ਮੈਂ ਤਾਂ ਗਾਲਾਂ ਕੱਢਦਾ, ਮੈਂ ਨਹੀਂ ਪਸੰਦ ਕਰਦਾ।
ਨਹੀਂ ਪਰ
ਜਾਓ, ਮਾੜਾ ਨਹੀਂ ਜਾਣਾ ਵੀਰ, ਜਾਓ, ਮਾੜਾ ਨਹੀਂ, ਪੱਕੇ ਪੈਰੀ ਨਾ ਜਾਓ ਵੀ ਜ਼ਮੀਨਾਂ ਹੀ ਵੇਚੀਆਂ, ਘਰ ਵੇਚ ਗਿਆ, ਛੱਡ ਕੇ ਤੁਰ ਗਏ, ਉਹ ਮਾੜਾ
ਨਹੀਂ। ਮਤਲਬ ਮੈਂ ਨਾ ਇੱਕ ਗੱਲ ਨੋਟ ਕੀਤੀ, ਮੈਂ ਤੁਹਾਡੇ ਤੋਂ ਬਹੁਤ ਛੋਟਾ, ਅੱਧਾ ਹੀ ਹੋਊਗਾ ਉਮਰ 'ਚ, ਪਰ ਮੈਂ ਇੱਕ ਗੱਲ ਨੋਟ ਕੀਤੀ ਹੈ ਵੀ ਨਾ ਇੱਥੇ ਆਏ ਅ, ਮਤਲਬ ਪ੍ਰਵਾਸੀਆਂ ਨੂੰ ਤੁਸੀਂ ਐਂ ਗਿਣਦੇ ਹੋ ਵੀ ਇਹ ਉਰੇ ਨਹੀਂ ਹੋਣੇ ਚਾਹੀਦੇ। ਆਪਣੇ ਵਾਲੇ ਕੈਨੇਡਾ ਜਾਂਦੇ ਨੇ, ਯੂਕੇ ਜਾਂਦੇ ਨੇ, ਅਮਰੀਕਾ ਜਾਂਦੇ ਨੇ।
ਉੱਥੇ ਵੈਰੀਫਿਕੇਸ਼ਨ ਹੋ ਕੇ ਜਾਂਦੇ ਨੇ ਉੱਥੇ।
ਵੀਰੇ। ਮੈਂ ਤਾਂ ਇਹ ਕਹਿਣਾ, ਮੈਂ ਇਹ ਨਹੀਂ ਕਦੇ ਕਿਹਾ ਵੀ ਪ੍ਰਵਾਸੀ ਆਉਣ ਨਾ,
ਹਾਂ, ਟ੍ਰੇਨ ਦੀ ਟਿਕਟ ਨਹੀਂ ਉੱਥੇ ਪੂਰਾ।
ਹਾਂਜੀ
ਜੀ ਸਦਕੇ ਆਉਣ, ਸਵਾਗਤ ਆ, ਕੰਮ ਕਰਨਾ, ਕੋਈ ਦਿੱਕਤ ਨਹੀਂ।
ਹਾਂਜੀ,
ਮਸਲਾ ਵੋਟ ਦਾ, ਮਸਲਾ ਡੈਮੋਗ੍ਰਾਫੀ ਦਾ।
ਵੀ ਉਹਨਾਂ ਦੀ।
ਹੁਣ ਤੂੰ ਮੈਨੂੰ ਇੱਕ ਗੱਲ ਦਾ ਜਵਾਬ ਦੇ, ਜਦੋਂ ਤੂੰ ਇਤਿਹਾਸ ਪੜ੍ਹ, ਨੱਬੇ ਪਰਸੈਂਟ ਕੁਰਬਾਨੀਆਂ ਸਿੱਖਾਂ ਦੀਆਂ ਨੇ ਇੱਥੇ, ਮੰਨਦਾ ਨਾ ਤੂੰ?
ਹਾਂਜੀ ਹਾਂਜੀ, ਪੰਜਾਬ 'ਚ। ਹਾਂਜੀ ਹਾਂਜੀ,
ਜੰਗੇ ਆਜ਼ਾਦੀ ਦੀ ਗੱਲ ਕਰ ਲਾ ਤੂੰ, ਠੀਕ ਆ ਨਾ?
ਠੀਕ ਹੈ ਜੀ।
ਸਾਰੀਆਂ ਫਾਂਸੀਆਂ ਤੋਂ ਲੈ ਕੇ ਕਾਲੇ ਪਾਣੀਆਂ ਤੋਂ ਲੈ ਕੇ ਹਿੱਕਾਂ ਦੇ ਗੋਲੀਆਂ ਖਾਧੀਆਂ ਤਾਂ ਸਿੱਖਾਂ ਨੇ ਖਾਧੀਆਂ, ਮੁਲਕ ਦੇ ਲਈ ਖਾਧੀਆਂ ਨਾ।
ਹੂੰ,
ਉਹਨਾਂ ਵੇਲਿਆਂ 'ਚ ਜਦੋਂ ਉੱਨੀ ਸੌ ਚਾਲੀ ਦੇ ਵਿੱਚ ਇੱਕ ਕਾਨਫਰੰਸ ਹੁੰਦੀ ਆ, ਨਹਿਰੂ ਕੀ ਕਹਿੰਦਾ ਵੀ ਤੁਹਾਨੂੰ ਸਾਰਾ ਤੁਹਾਡਾ ਜੋ ਬਣਦਾ ਉਹ ਦੇਵਾਂਗੇ, ਪੂਰਾ ਸੂਬਾ ਦੇਵਾਂਗੇ, ਤੁਹਾਨੂੰ ਕੋਈ ਦਿੱਕਤ ਨਹੀਂ, ਆਜ਼ਾਦੀ ਤੁਸੀਂ ਨਿੱਘ ਨਾਲ ਪੂਰੇ ਨਾਲ ਰਹੋਗੇ ਇੱਥੇ, ਠੀਕ ਹੈ ਨਾ? ਸੰਤਾਲੀ ਆਉਂਦੀ ਆ, ਲੀਡਰ ਜਾਂਦੇ ਆ ਮਿਲਣ ਨਹਿਰੂ ਨੂੰ, ਕੀ ਕਹਿੰਦਾ ਨਹਿਰੂ? ਨਹਿਰੂ ਕਹਿੰਦਾ ਉਹ ਗੱਲਾਂ ਭੁੱਲ ਜਿਓ ਹੁਣ ਗਈਆਂ। ਛਪੰਜਾ ਸਤਵੰਜਾ ਤੱਕ ਜਾਂਦਿਆਂ ਸਾਰੇ ਸੂਬੇ ਜਿਹੜੇ ਬਣੇ ਬੋਲੀ ਦੇ ਆਧਾਰ ਤੇ ਬਣ ਜਾਂਦੇ ਆ। ਛਿਆਹਠ ਤੱਕ ਪੰਜਾਬ ਨੂੰ ਸੰਘਰਸ਼ ਕਰਨਾ ਪਿਆ। ਦਰਸ਼ਨ ਸਿੰਘ ਫੇਰੂਮਾਨ ਬਹੱਤਰ ਦਿਨ ਭੁੱਖ ਹੜਤਾਲ ਤੇ ਬੈਠ ਕੇ ਚੜ੍ਹਾਈ ਕਰ ਗਿਆ ਪੰਜਾਬੀ ਸੂਬੇ ਦੀ ਖਾਤਰ।
ਠੀਕ ਹੈ ਜੀ।
ਸਾਨੂੰ ਪੰਜਾਬੀ ਸੂਬਾ ਬਣਾਉਣ ਖਾਤਰ ਫੇਰ ਵੀ ਜਾਨਾਂ ਦੇਣੀਆਂ ਪਈਆਂ। ਫਿਰ ਕੀ ਕੀਤਾ? ਫਿਰ ਵੜਤਾ, ਚੰਡੀਗੜ੍ਹ ਵਿੱਚੋਂ ਕੱਢ ਲਿਆ, ਹਿਮਾਚਲ ਕੱਢ ਲਿਆ, ਹਰਿਆਣਾ ਕੱਢ ਲਿਆ, ਕੱਢ ਲਿਆ ਨਾ।
ਹਾਂਜੀ
ਅੱਛਾ, ਫਿਰ ਅੱਗੇ ਆ ਜਾ ਤੂੰ, ਮੈਨੂੰ ਇੱਕ ਗੱਲ ਦਾ ਦੇਖ ਤੂੰ, ਸਾਡਾ ਰੋਸ ਕੀ ਆ? ਸਾਡਾ ਰੋਸ ਇਹ ਆ ਵੀ ਸਾਰੇ ਸੂਬਿਆਂ ਕੋਲ, ਸਾਰੀਆਂ ਸਟੇਟਾਂ ਕੋਲ ਆਪਣੀ ਰਾਜਧਾਨੀ ਹੈਗੀ ਹੈ ਨਾ।
ਜੀ ਹਾਂ।
ਪੂਰੇ ਭਾਰਤ ਦੇ ਵਿੱਚ ਇੱਕੋ ਪੰਜਾਬ ਦੀ ਕੋਈ ਆਪਣੀ ਰਾਜਧਾਨੀ ਹੈ ਨਹੀਂ।
ਹਰਿਆਣਾ, ਪੰਜਾਬ, ਹਰਿਆਣਾ ਉਹਨਾਂ ਕੋਲ ਸੇਮ ਹੈ।
ਹਰਿਆਣੇ ਨੂੰ ਤਾਂ ਇਹ ਕਿਹਾ ਗਿਆ ਸੀ ਪੰਜ ਸਾਲ ਚ ਆਵਦੀ ਰਾਜਧਾਨੀ ਬਣਾ ਲਓ ਭਾਈ, ਇਹ ਤਾਂ ਊਂ ਰੱਖੇ ਗਏ ਸੀ ਆਰਜੀ, ਹਨਾ?
ਟੈਂਪਰੇਰੀ ਬਣਾਇਆ ਸੀ, ਪੱਕਾ ਨਹੀਂ।
ਪਰ ਉਹ ਇਹਨਾਂ ਨੇ ਉਦੋਂ ਬਾਅਦ ਅੱਜ ਤੱਕ ਤੁਸੀਂ ਦੇਖ ਲਓ, ਹੁਣ ਤੂੰ ਦੇਖ ਲਾ, ਪਿੱਛੇ ਜੇ ਮਨੀਸ਼ ਤਿਵਾੜੀ ਕਾਂਗਰਸ ਦਾ ਲੀਡਰ ਹੈ, ਉਹਦਾ ਬਿਆਨ ਪਤਾ ਕੀ ਆਇਆ ਸੀ? ਵੀ ਚੰਡੀਗੜ੍ਹ ਨੂੰ ਇੱਕ ਵੱਖਰੀ ਸਟੇਟ ਬਣਾ ਦਿਓ। ਬੀਜੇਪੀ ਲੀਡਰ ਕਿਰਨ ਖੇਰ ਦਾ ਵੀ ਬਿਆਨ ਆਇਆ ਸੀ। ਹੁਣ ਜੋ ਸਟੇਟ ਬਣਾਉਣਗੇ ਫਿਰ ਪਤਾ ਕੀ ਕਰਨਗੇ? ਜਿੰਨਾ ਮੋਹਾਲੀ ਦਾ ਏਰੀਆ, ਜੀਰਕਪੁਰ ਵਾਲੇ ਪਾਸੋਂ, ਰੋਪੜ ਵਾਲੇ ਪਾਸੋਂ, ਨਾਲੋਂ ਨਾਲੋਂ ਪੰਜਾਬ ਕੱਟਣਗੇ ਨਾ, ਜੋੜ ਕੇ ਇਹਨੂੰ ਵੱਖਰੀ ਸਟੇਟ ਬਣਾ ਦੇਣਗੇ। ਪੰਜਾਬ ਫਿਰ ਵੜਤਾ।
ਮੈਂ ਤੁਹਾਨੂੰ ਇੱਕ ਹੋਰ ਕੁਐਸਚਨ ਪੁੱਛ ਲਈ। ਤੁਹਾਡੀ ਤੇ ਭਾਨਾ ਸਿੱਧੂ ਜੀ ਜੋੜੀ ਜੋ ਮਤਲਬ ਤੁਸੀਂ ਦੋਨ- ਦੋਨੇ ਹੋ, ਤੁਸੀਂ ਆਈਡੀਓਲੋਜੀ ਆਪਦੀ ਯੂਜ਼ ਕਰਦੇ ਹੋ, ਪਰ ਤੁਸੀਂ ਸਾਰੀਆਂ ਸਰਕਾਰਾਂ ਨੂੰ ਅਪੋਜ਼ ਕਰਦੇ ਹੋ। ਅਕਾਲੀਆਂ ਨੂੰ ਤੁਸੀਂ ਕਹਿੰਦੇ ਹੋ ਉਹਨਾਂ ਨੇ ਬੇਅਦਬੀਆਂ ਕਰਾਤੀਆਂ, ਆਮ ਆਦਮੀ ਪਾਰਟੀ ਵਾਲਿਆਂ ਨੂੰ ਤੁਸੀਂ ਇਸ ਵਾਰ ਮਤਲਬ ਬੋਲ ਰਹੇ ਹੋ, ਕਾਂਗਰਸੀਆਂ ਨੂੰ ਤੁਸੀਂ ਕਹਿੰਦੇ ਹੋ ਉਹਨਾਂ ਨੇ ਉਦੋਂ ਹਮਲੇ ਕਰਾਏ ਸੀ ਆਪਣੇ ਉਹਤੇ ਦਰਬਾਰ ਸਾਹਿਬ ਜੀ ਤੇ, ਠੀਕ ਹੈ ਜੀ। ਤੇ ਪਿੱਛੇ ਰਹਿ ਕੌਣ ਗਿਆ? ਤੁਸੀਂ ਫਿਰ ਸਤਾਈ ਚ ਕੀ ਕਰ ਸਕਦੇ ਹੋ ਵੀ ਆਪਣਾ ਕੁਝ ਵਧੀਆ ਹੋ ਜੇ? ਤੁਸੀਂ ਸੋਚਿਆ ਕੁਝ ਸਤਾਈ ਦਾ?
ਬੀਜੇਪੀ ਰਹਿ ਗਈ।
ਹਾਂਜੀ, ਬੀਜੇਪੀ ਨੂੰ ਵੀ ਤੁਸੀਂ ਬਹੁਤ ਮਤਲਬ ਆ ਨਹੀਂ ਨਹੀਂ ਉਹਦਾ ਤਾਂ ਮੈਂ ਨਾਮ ਲੈਣ ਦੀ ਜ਼ਰੂਰਤ ਜ਼ਰੂਰਤ
ਸਭ ਤੋਂ ਜ਼ਿਆਦਾ ਮਾਂਜਦੇ ਆ ਉਹ ਛੱਡਤਾ ਤੂੰ। ਜਿਹਨੂੰ ਸਭ ਤੋਂ ਜ਼ਿਆਦਾ ਮਾਂਜ ਕੇ ਰੱਖਦੇ ਆ ਇਹ।
ਨਹੀਂ ਨਹੀਂ ਉਹਦੀ ਤਾਂ ਜ਼ਰੂਰਤ ਹੀ ਨਹੀਂ ਪਈ ਨਾ ਜੀ ਨਾਮ ਲੈਣ ਦੀ, ਉਹਦਾ ਸ਼ੁਰੂ ਤੋਂ ਟੰਗ ਹੀ ਰੱਖਿਆ ਸਾਰਾ ਕੁਝ ਆਪਾਂ ਉਹਨਾਂ ਦਾ।
ਬੀਜੇਪੀ ਅੱਜ ਵੀ ਕਹਿੰਦੀ ਹੈ ਨਾ ਕਿ ਅਸੀਂ ਸਿੱਖਾਂ ਦੀ ਹਮਾਇਤੀ ਹਾਂ, ਹਿਤੈਸ਼ੀ ਹਾਂ। ਮਾਈ ਕੰਟਰੀ ਮਾਈ ਲਾਈਫ ਚ ਅਡਵਾਨੀ ਕੀ ਲਿਖਦਾ ਕਿ ਇੰਦਰਾ ਨੂੰ ਅਸੀਂ ਮਜਬੂਰ ਕੀਤਾ ਸੀ ਦਰਬਾਰ ਸਾਹਿਬ ਤੇ ਹਮਲਾ ਕਰਨ ਲਈ।
ਠੀਕ ਹੈ ਜੀ,
ਠੀਕ ਹੈ ਨਾ? ਉਦੋਂ ਬਾਅਦ ਦੀਆਂ ਗੱਲਾਂ ਕਿੰਨੀਆਂ ਹੀ ਨੇ।
ਨਹੀਂ, ਮੈਂ ਸਿਰਫ ਤੁਹਾਡੇ ਤੋਂ ਪੁੱਛਣਾ, ਮੈਂ ਵੀ ਤੁਹਾਡੇ ਨਾਲ ਖੜੂੰਗਾ, ਪਰ ਤੁਸੀਂ ਕਿਉਂਕਿ ਸਾਰੇ ਯੂਥ ਨਾਲ ਖੜਦੇ ਹੋ ਵੀ ਮੇਰੀ ਤਾਂ ਵੋਟ ਬਣ ਗਈ, ਚਲੋ ਪਿਛਲੇ ਸਾਲ ਬਣੀ ਹੈ, ਪਰ ਮੈਂ ਸਿਰਫ ਨਹੀਂ, ਪਰ ਮੈਂ ਇੰਨਾ ਜਾਣਨਾ ਤੁਸੀਂ ਕੀ ਸੋਚਿਆ ਵੀ ਤੁਸੀਂ ਕੀ ਕਰ ਦੋਗੇ ਜਿਹੜਾ ਅੱਜ ਤੱਕ ਵਾਲੇ ਨਹੀਂ ਕਰ ਪਾਏ? ਤੁਸੀਂ ਕੀ ਸੋਚਿਆ ਆਪਦੇ?
ਅੱਜ ਮੈਂ ਜੇ ਸਰਪੰਚ ਵੀ ਖੜਾ ਹੋ ਜਾ, ਮੈਨੂੰ ਮੇਰੇ ਪਿੰਡ ਦੇ ਲੋਕ ਹੀ ਹਰਾ ਦੇਣਗੇ। ਜਿੱਦੇ ਮੈਂ ਮਰ ਗਿਆ, ਮੇਰੇ ਸੰਸਕਾਰ ਤੇ ਦੋ ਲੱਖ ਬੰਦੇ ਦਾ ਇਕੱਠ ਹੋਊ।
ਠੀਕ ਹੈ ਜੀ।
ਦੋ ਇਲੈਕਸ਼ਨ ਲੜੇ ਬਾਈ।
ਸਮਝ ਗਿਆ ਤੂੰ ਗੱਲ?
ਨਹੀਂ, ਮੈਨੂੰ ਨਹੀਂ ਪਤਾ ਜੀ।
ਐਂ ਜਿੱਦੇ ਦੀਪ ਨੇ ਵਾਰਸ ਪੰਜਾਬ ਜਥੇਬੰਦੀ ਬਣਾਈ ਫਤਿਹਗੜ੍ਹ ਸਾਹਿਬ, ਤਿੰਨ ਸੌ ਬੰਦਾ ਆਇਆ।
ਦੋਨੇ ਹਾਰ ਗਏ।
ਜਿੱਦੇ ਉਹਦੀ ਮੌਤ ਹੋ ਗਈ, ਤਿੰਨ ਲੱਖ ਬੰਦਾ ਆ ਗਿਆ। ਜਿੱਦੇ ਅੰਮ੍ਰਿਤਪਾਲ ਫੜਿਆ ਗਿਆ, ਫੜਿਆ ਨਹੀਂ ਗਿਆ, ਰੌਲਾ ਪਿਆ ਪੁਲਿਸ ਦਾ, ਲੋਕ ਘਰਾਂ 'ਚ ਵੜ ਗਏ, ਕੁੰਡੇ ਲਾ ਲਏ, ਕੋਈ ਬੰਦਾ ਨਿਕਲਿਆ? ਸਾਡੀ ਜਵਾਨੀ ਨੂੰ ਚਿੱਟੇ ਤੋਂ ਦੂਰ ਕੀਤਾ, ਸਿੱਖੀ ਨਾਲ ਜੋੜਿਆ, ਪੰਜਾਬ ਵੱਲ ਮੋੜਿਆ। ਡਬਈਓਂ ਛੱਡ ਕੇ ਬੰਦਾ ਆਪਣਾ ਕਾਰੋਬਾਰ ਪੰਜਾਬ 'ਚ ਆਇਆ, ਐਨ ਐਸ ਏ ਲਵਾ ਕੇ ਡਿਬਰੂਗੜ੍ਹ ਵਗ ਗਿਆ।
ਮੈਂ ਮੰਨ ਲਈ, ਪਰ ਜਿਵੇਂ ਭਾਨਾ ਸਿੱਧੂ ਜੀ ਨੇ ਅੱਜ ਮਤਲਬ ਸਾਰੀ ਆਪਦੀ ਗੱਲ ਕਰੀ ਵੀ ਕਿਸਾਨ ਆਗੂਆਂ ਦੇ ਹੱਥ ਸਾਰਾ ਕੁਝ ਹੋਣਾ ਚਾਹੀਦਾ, ਪਰ ਉਹ ਇੰਨੇ ਕੈਪੇਬਲ ਹੈਗੇ ਨੇ ਵੀ ਉਹ ਐਡਮਿਨਿਸਟ੍ਰੇਸ਼ਨ ਚਲਾ ਲੈਣਗੇ? ਤੁਸੀਂ ਇੰਨੇ ਕੈਪੇਬਲ ਹੈਗੇ ਹੋ ਵੀ ਤੁਸੀਂ ਐਡਮਿਨਿਸਟ੍ਰੇਸ਼ਨ ਚਲਾ ਲਓਗੇ?
ਬਹੁਤ ਸੌਖੀ ਜੀ ਗੱਲ ਹੈ।
ਤੁਸੀਂ ਯੂਥ ਨੂੰ ਜ਼ਰੂਰ ਨਾਲ ਲਾ ਰੱਖਿਆ, ਸਾਰੇ ਯੂਥ ਤੁਹਾਡੇ ਨਾਲ ਤਾਂ ਨੇ ਕਿਉਂਕਿ ਤੁਸੀਂ ਉਹਨਾਂ ਲਈ ਖੜਦੇ ਹੋ, ਉਹ ਤੁਹਾਡੇ ਲਈ ਖੜਦੇ ਨੇ। ਮਤਲਬ ਹੱਥ ਨੂੰ ਹੱਥ ਹੀ, ਮਤਲਬ ਹਾਂ ਹੱਥ ਨੂੰ ਹੱਥ ਹੈ ਪੰਜਾਬ ਨੂੰ, ਪੰਜਾਬ ਦੀ।
ਕਹਿੰਦਾ ਵੀ ਰੋਡ ਮੈਪ ਕੀ ਹੈ ਤੁਹਾਡੇ ਕੋਲੇ ਵੀ ਸਤਾਈ?
ਹਾਂ, ਤੁਸੀਂ ਕੀ ਕਰ ਸਕਦੇ ਹੋ ਜਿਹੜਾ ਅੱਜ ਤੱਕ ਨਹੀਂ
ਤੂੰ ਨਾ ਮੇਰੇ ਕੋਲ ਕਦੇ ਪਿੰਡ ਆਈ, ਮੇਰੇ ਸਰਬਸੰਮਤੀ ਨਾਲ ਮੈਂ ਸਰਪੰਚ ਬਣਿਆ ਸੀ, ਪੰਜ ਪੰਜ ਸਾਲ ਸਰਪੰਚੀ ਕੀਤੀ ਹੈ। ਜੋ ਮੈਂ ਪੰਜ ਸਾਲ ਚ ਕਰਤਾ ਪੰਜਾਹ ਸਾਲ ਚ ਨਹੀਂ ਹੋਇਆ।
ਕੀ ਕਰਿਆ ਜੀ?
ਤੈਨੂੰ ਮੈਂ ਕਦੇ ਮੇਰਾ ਪਿੰਡ ਦਿਖਾਉਂ, ਤੇਰਾ ਪਿੰਡ ਕਿਹੜਾ?
ਨਹੀਂ, ਮੈਂ ਮੈਂ ਲਹਿਰੇ ਗਾਗੇ ਤੋਂ ਆ ਜੀ।
ਤੂੰ ਫਿਰ ਆ ਜੀ ਮੇਰੇ ਪਿੰਡ।
ਦੋ ਇਲੈਕਸ਼ਨ ਲੜੇ, ਬਣਾਉਂਦੇ ਨਹੀਂ ਲੋਕ, ਬਣਾ ਕੇ ਤਾਂ ਵੇਖਣ, ਫੇਰ ਹੀ ਕਰਨਗੇ ਕੁਛ।
ਨਹੀਂ, ਮੈਂ ਉਹੀ ਪੁੱਛਿਆ ਨਾ ਵੀ ਤੁਸੀਂ ਕਰੋਗੇ ਕੀ ਇਹ ਜਿਹਾ?
ਇਹ ਗੱਲਾਂ ਬਹੁਤ ਕਰਦੇ ਨੇ, ਮਤਲਬ ਭਾਨਾ ਸਿੱਧੂ ਜੀ ਵੀ ਬਹੁਤ ਕਹਿੰਦੇ ਨੇ ਤੇ ਇਹ ਵੀ ਕਹਿੰਦੇ ਨੇ। ਉਹਨਾਂ ਦਾ ਥੋੜਾ ਮੈਨੂੰ ਬੋਲਣ ਦਾ ਉਹ ਲੱਗਦਾ ਵੀ ਉਹ ਥੋੜਾ ਉੱਪਰ ਨੀਚੇ ਕਰ ਜਾਂਦੇ ਨੇ। ਮੈਂ ਤੁਹਾਡੇ ਨਾਲ ਜਿਹੜੀ ਗੱਲ ਕਰਦਾ ਵੀ ਤੁਸੀਂ ਕੀ ਇਹ ਜਿਹਾ ਚੇਂਜ ਸੋਚੇ ਆਪਦੇ ਦਿਮਾਗ 'ਚ ਤੁਸੀਂ ਸੋਚਿਆ ਤਾਂ ਹੋਣਾ, ਸਾਲ ਹੀ ਰਹਿ ਗਿਆ ਜੀ, ਸਾਲ 'ਚ ਤਾਂ ਬਹੁਤ ਕੁਝ ਕਰਨਾ ਪਊ। ਜਿੰਨਾ ਤੁਸੀਂ ਸਾਹਮਣੇ ਵਾਲੇ ਨੂੰ ਬੋਲਣ ਤੇ ਜ਼ੋਰ ਲਾਇਆ, ਜਿੰਨਾ ਤੁਸੀਂ ਸਾਹਮਣੇ ਵਾਲੇ ਨੂੰ ਨਿੰਦਣ ਤੇ ਜ਼ੋਰ ਲਾਇਆ, ਤੁਸੀਂ ਆਪਦੇ ਉਸ ਆਪਦੇ 'ਚ ਕੀ ਕੁਆਲਿਟੀ ਲਿਆਤੀ ਹੈ ਵੀ ਤੁਸੀਂ ਇਹੋ ਜਿਹਾ ਕੀ ਕਰ ਦੋਗੇ ਵੀ ਜਿਹੜਾ ਅੱਜ ਤੱਕ ਨਹੀਂ ਕਰ ਪਾਏ?
ਦੇਖੋ, ਮੇਰੇ ਕੋਲ ਪਹਿਲੀ ਗੱਲ ਤਾਂ ਕੋਈ ਪਾਵਰ ਹੀ ਨਹੀਂ।
ਉਹ ਆਊਗੀ ਨਹੀਂ ਤੁਹਾਨੂੰ।
ਹੁਣ ਤੁਹਾਨੂੰ ਮੈਂ
ਅੱਜ ਇੰਨੇ ਜਾਣੇ ਖੜੇ ਤੁਹਾਨੂੰ ਸੁਣ ਰਹੇ ਨੇ, ਕਿਸੇ ਗੱਲ ਲਈ ਸੁਣ ਰਹੇ ਨੇ, ਤੁਹਾਡੇ ਕੋਲ ਪਾਵਰ ਹੈ।
ਸੁਣ ਹਨਾ, ਹੁਣ ਮੈਂ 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 ਇੱਕ ਆਮ ਬੰਦਾ ਨਾ।
ਹਾਂਜੀ, ਇਸ ਟਾਈਮ ਸਾਰੇ ਹੀ ਆਮ ਬੰਦੇ ਆ।
ਆਮ ਬੰਦਾ, ਆਮ ਬੰਦਾ, ਹਾਂ।
ਹਾਂਜੀ
ਮੈਂ ਲੱਖਾਂ ਨਹੀਂ ਕਈ ਕਰੋੜਾਂ ਰੁਪਈਆ ਲੋਕਾਂ ਦਾ ਏਜੰਟਾਂ ਕੋਲੋਂ ਕਢਾਤਾ ਉਹ।
ਹਾਂਜੀ ਹਾਂਜੀ।
ਮੈਂ ਇੱਕ ਬੰਦੇ ਦਾ ਡਾਕਟਰ ਤੋਂ ਡੂਢ ਲੱਖ ਰੁਪਈਆ ਮੁੜਾਇਆ, ਦਿੱਲੀ ਹਾਰਟ ਹਸਪਤਾਲ ਆ ਬਠਿੰਡੇ।
ਠੀਕ ਹੈ ਜੀ।
ਮੌਕੇ ਤੇ ਮੈਂ ਤਾਂ ਊਂ ਹੀ ਖੜਾ ਸੀ, ਉਹਨੇ ਰੌਲਾ ਪੈ ਗਿਆ, ਮੈਨੂੰ ਸੱਦ ਕੇ ਲੈ ਗਿਆ, ਮੈਂ ਡਾਕਟਰ ਦੇ ਗਲ ਗੁਲ ਪਿਆ, ਡੂਢ ਲੱਖ ਰੁਪਈਆ ਮੜਵਾਤਾ। ਮੇਰੇ ਕਰਾ ਡਾਕਟਰਾਂ ਨੇ ਪਰਚਾ, ਜਿਹਦਾ ਮੈਂ ਡੂਢ ਲੱਖ ਮੜਵਾਇਆ ਸੀ ਉਹਨੂੰ ਫੋਨ ਕੀਤਾ ਵੀ ਇਕੱਠ ਰੱਖਿਆ ਕਿਲੇ ਕੋਲੇ ਬਠਿੰਡੇ, ਉਹ ਵੀ ਨਹੀਂ ਪਹੁੰਚੇ।
ਨਹੀਂ
ਐਂ ਕਰ ਨਹੀਂ, ਮਤਲਬ ਇਹੀ ਹੈ ਵੀ ਪਤਾ ਨਹੀਂ ਕਿੰਨੇ ਮੋਰਚੇ ਲੜੇ ਆ ਇਹਨਾਂ ਨੇ, ਜਿ- ਜਿੱਤੇ ਵੀ ਆ ਮੋਰਚੇ, ਮੋਰਚੇ ਲੜੇ ਵੀ, ਜਿੱਤੇ ਵੀ ਆ।
ਮੈਂ ਮੇਰੇ ਛੋਟੇ ਵੀਰ, ਛੋਟੇ ਵੀਰ, ਮੈਂ ਪਾਵਰ ਪਾਵਰ ਵਾਲਾ ਬੰਦਾ ਨਹੀਂ ਨਾ। ਮੈਂ ਬੋਰਡਾਂ ਦੇ ਰੰਗ ਮਾਰਤੇ ਸੋਲਾਂ ਚ, ਵੀਹ ਸੌ ਸੋਲਾਂ ਚ ਮੇਰੇ ਤੇ ਸਤਾਰਾਂ ਪਰਚੇ ਦਰਜ ਆ,
ਹਾਂਜੀ ਹਾਂ, ਠੀਕ ਹੈ ਜੀ।
ਅੱਜ ਵੀ ਚੱਲਦੇ ਆ। ਜੇਲ੍ਹ ਵੀ ਕੱਟ ਕੇ ਆਇਆ ਛੇ ਮਹੀਨੇ ਵਿੱਚ ਮੈਂ ਪੰਜਾਬੀ ਖਾਤਰ।
ਹਾਂਜੀ ਹਾਂ,
ਸਕੂਲਾਂ 'ਚ ਵੀ ਜਾ ਕੇ ਲੜਦਾ, ਮੈਂ ਤਾਂ ਆਮ ਬੰਦਾ ਹੀ ਆ ਨਾ।
ਨਹੀਂ
ਜੇ ਮੇਰੇ ਕੋਲ ਪਾਵਰ ਆ ਗਈ ਤਾਂ ਤੈਨੂੰ ਪਤਾ ਮੈਂ ਕੀ ਕਰ ਦੂੰਗਾ।
ਹਾਂਜੀ ਹਾਂ, ਮੈਂ ਉਹ ਗੱਲ ਮੰਨ ਗਈ। ਮਤਲਬ ਤੁਹਾਡਾ ਇੱਕ ਸਿਨੈਰੀਓ ਪਤਾ ਲੱਗਣਾ ਚਾਹੀਦਾ ਨਾ ਵੀ ਤੁਸੀਂ ਵੀ ਅੱਗੇ ਜਾ ਕੇ ਇਲੈਕਸ਼ਨ ਲੜਨੀ ਹੈ, ਸਾਰਿਆਂ ਨੂੰ ਇਹ ਚੀਜ਼ ਕਲੀਅਰ ਹੋਣੀ ਚਾਹੀਦੀ ਹੈ।
ਮੈਂ ਤਾਂ ਇਲੈਕਸ਼ਨਾਂ ਤਿੰਨ ਲੜ ਲਈਆਂ,
ਤੁਸੀਂ ਸਿਰਫ ਨਹੀਂ ਨਹੀਂ ਮੈਂ ਇੱਕ ਗੱਲ ਕਹਿ ਰਿਹਾ ਜੀ, ਮਤਲਬ ਤੁਸੀਂ ਐਮ ਐਲ ਏ ਇਲੈਕਸ਼ਨ ਦੀ ਗੱਲ ਕਰਦੇ ਆ ਵੀ ਤੁਸੀਂ ਸਿਰਫ ਲੋਕਾਂ ਲਈ ਕੰਮ ਨਹੀਂ ਕਰ ਰਹੇ, ਤੁਸੀਂ ਐਂਡ ਤੇ ਇਹ ਵੀ ਚਾਹੁੰਦੇ ਵੀ ਮੈਂ ਵੀ ਸਾਹਮਣੇ ਆਵਾਂ। ਤੁਸੀਂ ਇਹ ਗੱਲ ਵੀ ਨਾਲ ਕਰਿਆ ਕਰੋ ਵੀ ਹਾਂ ਅੱਗੇ ਅਸੀਂ ਵੀ ਆਉਣੇ।
ਸਰੇਆਮ ਹੀ ਕਰਦੇ ਨੇ, ਹਰ ਵਾਰੀ ਸਰੇਆਮ ਹੀ ਇਲੈਕਸ਼ਨ ਲੜੇ ਨੇ, ਪਹਿਲਾਂ ਅਨਾਉਂਸਮੈਂਟ ਕੀਤੀ ਪਰ ਜਿਤਾਇਆ ਨਹੀਂ ਲੋਕਾਂ ਨੇ।
ਮੈਂ ਨਾ ਦੋ ਵਿਧਾਨ ਸਭਾ, ਇੱਕ ਲੋਕ ਸਭਾ, ਤਿੰਨ ਚੋਣਾਂ ਲੜੀਆਂ ਨੇ। ਮੈਨੂੰ ਚੁਰਾਸੀ ਹਜ਼ਾਰ ਵੋਟ ਪਈ ਐਤਕੀ ਲੋਕ ਸਭਾ 'ਚ ਬਠਿੰਡੇ ਤੋਂ।
ਠੀਕ ਹੈ ਜੀ।
ਮੈਨੂੰ ਸੁਣਨ ਪਤਾ ਕਿੰਨਾ ਦੁਨੀਆ ਆਉਂਦੀ ਸੀ। ਜੇ ਮੈਂ ਇੱਕ ਪਿੰਡ 'ਚ ਜਾਂਦਾ ਸੀਗਾ, ਜੇ ਉੱਥੇ ਹਜ਼ਾਰ ਦੀ ਆਬਾਦੀ ਹੈ ਤਾਂ ਸੱਤ ਸੌ ਬੰਦਾ ਮੈਨੂੰ ਸੁਣਨ ਬੈਠਾ ਹੁੰਦਾ ਸੀ, ਤੇ ਵੋਟਾਂ ਨਿਕਲ ਮੈਨੂੰ ਉੱਥੋਂ ਸੱਤਰ ਹੀ।
ਇਹ ਦੁਨੀਆਦਾਰੀ ਹੈ ਵੀਰੇ।
ਜਿਹੜੀ ਗੱਲ ਸੁਣ ਲਈ ਉੱਥੇ ਹੀ ਛੱਡ ਜਾਂਦੇ ਨੇ।
ਵੋਟ ਵੋਟ ਹੈ ਨਾ ਜਿਹੜੀ ਵੋਟ, ਉਹਨਾਂ ਲੋਕਾਂ ਨੂੰ ਇਹ ਸਮਝ ਹੀ ਹੈ ਨਹੀਂ ਵੀ ਯਾਰ ਹੁਣ ਤੂੰ ਇਹ ਦੇਖ ਲੈ, ਜਿਹੜੇ ਅੱਜ ਸਾਡੇ ਪਿੰਡਾਂ 'ਚ ਲੋਕ ਬੈਠੇ ਆ ਉਹਨਾਂ ਨੂੰ ਯੂਨੀਵਰਸਿਟੀ ਦੀ ਸਮਝ ਨਹੀਂ ਹੈ।
ਲੋਕ ਲੋਕ ਲਾਲਚੀ ਨੇ, ਉਹਨਾਂ ਕੋਲ ਪੈਸਾ ਹੈ।
ਉਹ ਕਹਿਣ ਹੁਣ ਬਾਹਲਿਆਂ ਨਾਲ ਮੇਰੀ ਗੱਲ ਹੁੰਦੀ, ਨਾਲੇ ਪੜ੍ਹੇ ਲਿਖੇ ਬੰਦੇ ਆ, ਯਾਰ ਕਿੱਡੀ ਗੱਲ ਆ ਯੂਨੀਵਰਸਿਟੀ ਕੇਂਦਰੀਕਰਨ ਹੋ ਜੂ, ਵਿੱਚੋਂ ਨਹੀਂ ਨਾ ਸਮਝ ਕੇ ਇਹਦੇ ਪਿੱਛੇ ਕਹਾਣੀ ਕੀ ਹੈ, ਹਨਾ।
ਹਾਂ ਜੀ ਹਾਂ, ਉਹ ਤਾਂ ਗੱਲ
ਸੋ ਪ੍ਰਮਾਤਮਾ ਕਰੇ ਤੂੰ ਮੇਰਾ ਸਾਥ ਦੇਵੇਂ, ਇੱਕ ਵਾਰੀ ਪਾਵਰ ਆਉਣ ਦੇ, ਮਾਣ ਨਹੀਂ ਕਰਦੇ, ਹਨਾ।
ਵੋਟ ਪਾਉਣੀ ਹੁਣ ਲੱਖੇ ਨੂੰ ਜੇ।
ਸੀਐਮ ਬਣੇ ਪੰਜਾਬ ਦਾ, ਫਿਰ ਦੇਖਿਓ ਕੰਮ ਹੁੰਦਾ ਹੋਇਆ।
ਫੇਰ ਤੈਨੂੰ ਮੈਂ ਕਰਕੇ ਦਿਖਾ। ਜੇ ਮੈਂ ਬਣਨਾ ਹੁੰਦਾ ਨਾ, ਸੁੱਕੀ ਜਗਾੜ ਤੇ ਖੜਿਆ ਆ, ਇੰਨੇ ਭਰਾ ਖੜੇ ਆ, ਰੱਬ ਵਰਗੇ ਲੋਕ ਹੁੰਦੇ ਆ, ਤੁਹਾਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿਣਾ, ਟਿਕਟਾਂ ਦਾ ਮੈਨੂੰ ਸਾਰੀਆਂ ਪਾਰਟੀਆਂ ਅੱਜ ਵੀ ਤੇ ਪਹਿਲਾਂ ਵੀ ਦੇਣ ਨੂੰ ਤਿਆਰ ਸੀ। ਬਣ ਜਾਂਦਾ ਮੈਂ, ਬਣ ਜਾਂਦਾ ਮੈਂ ਐਮ ਐਲ ਏ ਬਣਦਾ ਨਾ,
ਹਾਂ ਜੀ, ਉਹਨਾਂ ਨੂੰ ਫੇਸ ਵੈਲਿਊ ਚਾਹੀਦੀ ਹੈ। ਹਾਂ ਜੀ,
ਆਮ ਹੁੰਦਾ ਹੋਇਆ ਪੰਜਾਬ 'ਚ ਨਾਮ ਹੈ ਨਾ, ਇਹ ਆਮ ਗੱਲ ਆਮ ਨਹੀਂ।
ਹਰ ਪਾਰਟੀ ਟਿਕਟ ਆਫਰ ਕਰਦੀ ਸੀ ਪਰ ਲਈ ਨਹੀਂ।
ਐਮ ਐਲ ਏ ਬਣ ਜਾਂਦਾ ਨਾ। ਚਲੋ ਮੰਨ ਲਓ ਮੈਂ ਐਮ ਐਲ ਏ ਬਣ ਵੀ ਜਾਂਦਾ, ਕੀ ਕਰਦਾ?
ਕੁੰਵਰ ਵਿਜੇ ਪ੍ਰਤਾਪ ਨੇ ਕੀ ਕਰ ਲਿਆ? ਹੋਰ ਇਹਨਾਂ ਦੇ ਬੰਦੇ, ਉਹ ਇੱਕ ਬੋਲਿਆ ਇਹਨਾਂ ਦਾ ਪਠਾਨ ਮਾਜਰਾ, ਉਹ ਉਹਨੂੰ ਭਾਜੜ ਪਾ ਦੀ ਉਹਨਾਂ ਨੇ, ਕੀ ਕਰੂਗਾ ਬੰਦਾ? ਸੋਡੇ ਹੁਣ ਜਿਵੇਂ ਵਧੀਆ ਗੱਲ ਪਤਾ ਕੀ ਹੋ ਰਹੀ ਸੀ, ਇਹੀ ਗੱਲ ਕਰ ਰਹੇ ਸੀ, ਜਿਵੇਂ ਯੂਨੀਵਰਸਿਟੀ ਚੋਂ ਐਤਕੀ ਵਧੀਆ ਗੱਲ ਇਹ ਨਿਕਲੀ ਤੇ ਲੀਡਰਸ਼ਿਪ ਤਿਆਰ ਹੋ ਰਹੀ ਹੈ। ਉਹ ਲੀਡਰਸ਼ਿਪ ਪੰਜਾਬ ਪੱਖੀ, ਪੰਜਾਬ ਦਰਦੀ ਤਿਆਰ ਹੋ ਰਹੀ ਹੈ। ਇਹ ਬਹੁਤ ਸੋਹਣੀ ਗੱਲ ਆ। ਜਿਵੇਂ ਉੱਥੇ ਮੁੰਡੇ ਬੋਲਦੇ ਆ, ਬਹੁਤ ਸੋਹਣੇ ਬੋਲਦੇ ਆ, ਸਮਝ ਵੀ ਆ ਉਹਨਾਂ ਨੂੰ, ਸੋਚ ਵੀ ਹੈਗੀ ਆ, ਦਰਦ ਵੀ ਹੈਗਾ। ਜੇ ਇਹੋ ਜਿਹੇ ਮੁੰਡੇ ਨਿਕਲ ਕੇ ਬਾਹਰ ਆਉਣਾ, ਇਹਨਾਂ ਨੂੰ ਕੀ ਹੋਇਆ ਬਈ? ਇਹ ਕਿਉਂ ਨਹੀਂ ਜਾ ਸਕਦੇ ਵਿਧਾਨ ਸਭਾ, ਲੋਕ ਸਭਾ? ਕਿਉਂ ਨਹੀਂ ਸਰਕਾਰ ਇਹਨਾਂ 'ਚ ਕਿਉਂ ਨਹੀਂ ਕੋਈ ਮੁੱਖ ਮੰਤਰੀ ਬਣ ਸਕਦਾ?
ਹਾਂ ਜੀ, ਬਣ ਸਕਦਾ, ਬਣ ਸਕਦਾ, ਬਣ ਸਕਦਾ, ਪਰ ਮੈਂ ਸਿਰਫ ਇੰਨਾ ਪੁੱਛਣਾ ਸੀ ਵੀ ਤੁਸੀਂ ਤੁਸੀਂ ਮਤਲਬ ਅੱਗੇ
ਚੱਲਦੇ ਆ ਫਿਰ, ਚੱਲਦੇ ਆ। ਹੈਂ,
ਤੁਸੀਂ ਮਤਲਬ ਅੱਗੇ ਸੋਚ ਰਹੇ ਹੋ ਵੀ ਅਸੀਂ ਹਾਂ ਕੰਟੈਸਟ ਕਰਨਾ ਹੈ?
ਮੈਂ ਤਾਂ ਕਰਨਾ ਜੇ ਲੋਕ ਮੇਰਾ ਸਾਥ ਦੇਣਗੇ। ਰੌਲਾ ਤਾਂ ਇਹ ਹੈ। ਹੁਣ ਲੋਕ ਪਤਾ ਕੀ ਕਹਿੰਦੇ ਆ, ਸਾਡੇ ਭੋਗ ਤੇ ਆ, ਮੈਂ ਤਾਂ ਤੁਹਾਡੇ ਕੋਲ ਬੈਠਾ ਤੇ ਰਾਤ ਦਾ ਮੈਂ ਲੋਕਾਂ ਦੇ ਭੋਗ ਦਾ, ਜਦ ਤਿੰਨ ਭੋਗ ਸੀ ਮੇਰੇ ਹਲਕੇ 'ਚ, ਮੈਂ ਤਾਂ ਜਾਇਆ ਹੀ ਨਹੀਂ ਗਿਆ। ਲੋਕ ਸਾਡੇ ਵਿਆਹ ਤੇ ਆ, ਮੈਂ ਫਿਰਦਾ ਨਾ ਬੁੱਢੇ ਦਰਿਆ ਤੇ ਲੜਦਾ, ਮੈਂ ਵਿਆਹ ਤੇ ਕਿੱਥੋਂ ਵਗ ਜਾਊਂਗਾ? ਲੋਕ ਤਾਂ ਵਿਆਹਾਂ ਭੋਗਾਂ ਵਾਲੇ ਆ, ਜਿਹੜਾ ਵਿਆਹ ਭੋਗਾਂ ਨੂੰ ਵੋਟ ਪਾਉਂਦਾ, ਜਿਹੜਾ ਆਪਣਾ ਸੋਚ ਦੀ ਗੱਲ ਕਰਦਾ, ਬਚਾਉਣ ਦੀ ਗੱਲ ਕਰਦਾ, ਉਹਨੂੰ ਹਰਾ ਦਿੰਦੇ ਆ।
ਲੋਕਾਂ ਦੀ ਸੋਚ ਭੋਗਾਂ ਵਿਆਹਾਂ ਤੱਕ ਰਹਿ ਗਈ।
ਬਾਕੀ ਤੁਸੀਂ ਪੁ- ਪੁੱਛਿਆ ਵੀ ਇਹਨਾਂ ਨੇ ਕੀਤਾ ਕੀ ਅੱਜ ਤੱਕ? ਇਹਨਾਂ ਨੇ ਘੱਟੋ ਘੱਟ ਸੱਤਰ ਮੋਰਚੇ ਜਿਤਾਤੇ ਹੋਣੇ ਇਸ ਤੋਂ ਪਹਿਲਾਂ ਪਹਿਲਾਂ।
ਨਹੀਂ, ਤੁਸੀਂ ਉਧਰ ਬਾਇਸ ਡਿਸੀਜਨ ਨਾ ਕਰੋ ਨਾ, ਤੁਸੀਂ ਸਾਨੂੰ ਪੁੱਛੋ।
ਨਹੀਂ ਨਹੀਂ, ਮੈਂ ਦੱਸ ਦੱਸ ਰਿਹਾ,
ਹਜ਼ਾਰਾਂ ਹਜ਼ਾਰਾਂ ਕੁੜੀਆਂ ਦੇ ਘਰ
ਤੁਸੀਂ ਲੀਨ ਨਾ ਕਰੋ ਉਧਰ।
ਨਹੀਂ ਮੈਂ ਦੱਸ ਨਹੀਂ ਮੈਂ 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 ਪੱਤਰਕਾਰ ਨਹੀਂ ਇਕੱਲਾ, ਪੰਜਾਬ ਦਾ ਵੀ ਪੁੱਤ ਹਾਂ।
ਵਸਾਤੇ ਧੀਆਂ ਦੇ।
ਮੈਨੂੰ ਹਾਂ ਮੈਨੂੰ ਹਾਂ ਮੈਨੂੰ ਪਤਾ ਵੀ ਇਸ ਗੱਲ ਦਾ ਵੀ ਕੌਣ ਕਿੰਨਾ ਕੁ ਪਾਣੀ 'ਚ
ਹਾਂ ਜੀ ਹਾਂ, ਪਹਿਲਾਂ ਉਹ।
ਨਾਲੇ ਮੇਰੀ ਗੱਲ ਸੁਣ ਛੋਟੇ ਵੀਰ, ਮੈਂ ਖੇਤੀ ਵਾਲਾ ਬੰਦਾ,
ਹੈਗਾ।
ਹਾਂ ਜੀ ਹਾਂ,
ਮੈਂ ਆਪਦੀ ਖੇਤੀ ਆਪ ਕਰਦਾ, ਆਪਦਾ ਹੱਥੀਂ ਕੰਮ ਮੈਂ ਆਪ ਕਰਦਾ।
ਇਹ ਤਾਂ ਚੰਨੀ ਨੇ ਚੰਨੀ ਨੇ ਵੀ ਕਿਹਾ, ਇਹਦਾ ਭਗਵੰਤ ਮਾਨ ਜੀ ਵੀ ਕਹਿੰਦੇ ਨੇ।
ਨਹੀਂ ਚੰਨੀ ਦਾ ਚੱਲੀ ਜਾਂਦਾ, ਚੰਨੀ ਦੇ ਹੱਥ ਦੇਖ ਲਾ ਤੇ ਮੇਰੇ ਹੱਥ ਦੇ ਲੱਟਣ ਪਏ ਦੱਸ ਦੇਣਗੇ ਤੈਨੂੰ, ਹਨਾ?
ਹਾਂ ਜੀ ਹਾਂ, ਇਹ ਤਾਂ ਗੱਲ ਹੈ।
ਸੋ ਇਹ ਤਾਂ ਗੱਲਾਂ ਨਹੀਂ ਆਪਾਂ ਦੇਖੋ ਮੇਰੀ ਗੱਲ ਸੁਣ,
ਮਤਲਬ ਤੁਸੀਂ ਡਾਊਨ ਟੂ ਅਰਥ ਹਜੇ ਤੱਕ ਮਤਲਬ ਸਾਰਿਆਂ ਨੂੰ ਲੈ ਕੇ ਚੱਲੇ ਹੋ
ਨਹੀਂ,
ਕੁਛ ਵੀ ਨਹੀਂ।
ਨਾਲ, ਉਹ ਬਹੁਤ ਵੱਡੀ।
ਔਰ ਮੈਂ ਦੁਨੀਆ ਦਾ ਵਾਹਦ ਖੁਸ਼ਕਿਸਮਤ ਬੰਦਾ, ਮੇਰੇ ਇੱਥੇ ਗੋਲੀ ਵੱਜੀ ਵੀ ਆ ਸਿਰ 'ਚ, ਇੱਥੇ
ਚੰਨੀ ਜਿੰਨੇ ਕੰਮ ਤਾਂ ਨਹੀਂ ਕਰ ਸਕਦਾ।
ਠੀਕ ਹੈ ਜੀ।
ਇੱਥੇ ਵੱਜ ਕੇ ਇੱਥੇ ਆ ਗਈ ਸੀਗੀ, ਇੱਕ ਇੱਥੇ ਵੱਜ ਕੇ ਇੱਥੋਂ ਨਹੀਂ ਨਿਕਲ ਗਈ ਇੱਧਰ ਦੀ, ਸੱਤ ਅੱਠ ਮੇਰੇ ਫੇਰ ਵੱਜੀਆਂ, ਹਨਾ?
ਤਿੰਨ ਵਾਰੀ ਹਮਲੇ ਹੋਏ ਵੇ, ਤਿੰਨ ਵਾਰੀ ਮੌਤ ਦੇ ਮੂੰਹ ਚੋਂ।
ਫੇਰ ਖੜਾ ਨਾ ਤੇਰੇ ਕੋਲੇ ਤੇ ਨਹੀਂ ਹੁਣ ਨੂੰ ਯਾਰ ਭੋਗ ਪਿਆ ਹੁੰਦਾ, ਕਹਾਣੀ ਖਤਮ ਹੁੰਦੀ, ਕੀ ਲੈ ਜਾਂਗੇ ਆਪਾਂ, ਹਨਾ?
ਹਾਂ ਜੀ ਹਾਂ ਜੀ।
ਚੱਲ ਖੁਸ਼ੀ ਹੋਈ ਵੀਰੇ, ਤੂੰ ਬਹੁਤ ਛੋਟੀ ਉਮਰ
ਬਹੁਤ ਵਧੀਆ
ਪੰਜਾਬੀ ਬੋਰਡਾਂ ਦੇ ਉੱਤੇ ਇਹਨਾਂ ਦੀ
ਦਾ ਸਵਾਲ ਬਹੁਤ ਸੋਹਣੇ ਪੁੱਛੇ।
ਆਪਾਂ ਮਿਲਾਂਗੇ ਕਦੇ, ਮੇਰੇ ਪਿੰਡ ਆਈ,
ਬਦੌਲਤ ਹੀ ਆਈ ਹੈ।
ਇਹਨਾਂ ਨੂੰ ਸਵਾਲ ਪੁੱਛਦੇ ਰਹੋ, ਨਹੀਂ ਤਾਂ ਇਹ ਹਿੱਲ ਜਾਂਦੇ ਥੋੜ੍ਹੇ ਜਿਹੇ।
ਤੈਨੂੰ ਮੇਰਾ ਪਿੰਡ ਦਿਖਾਉਂ, ਠੀਕ ਹੈ ਨਾ?
ਸਵਾਲ ਪੁੱਛਦੇ ਰਹਿਣਾ ਚਾਹੀਦਾ।
ਮੈਂ ਹਜ਼ਾਰਾਂ ਰੁੱਖ ਲਾਏ ਨੇ, ਹਜ਼ਾਰਾਂ ਹੀ ਰੁੱਖ, ਐ ਨਹੀਂ ਵੀ ਲਾ ਕੇ ਛੱਡਤਾ, ਐਡੇ ਐਡੇ ਕਰੇ ਆ ਪਾੜ ਕੇ। ਤੇ ਮੈਂ ਰੁੱਖ ਜਿਹੜਾ ਮੇਰਾ ਪੜਦਾ ਸੀ, ਮੈਂ ਬੰਦੇ ਵੀ ਕੁੱਟਦਾ ਰਿਹਾ ਜਿਹੜੇ ਬੰਦੇ ਮੇਰੇ ਰੁੱਖ ਪੱਟਦੇ ਸੀ। ਮੈਂ ਨੇਚਰ ਨੂੰ, ਕੁਦਰਤ ਨੂੰ ਪਿਆਰ ਜੇ ਕਰਨ ਵਾਲਾ ਬੰਦਾ।
ਚਲੋ ਬਈ, ਜੇ ਤੁਸੀਂ ਚੰਗਾ ਕਰੋਗੇ ਤਾਂ ਚੰਗਾ ਹੋਊਗਾ ਵੀ ਤੁਹਾਡੇ ਨਾਲ।
ਆਏਗਾ ਨਾ ਮੇਰੇ ਕੋਲ, ਤੈਨੂੰ ਦਿਖਾਊਂਗਾ ਮੈਂ ਰੰਗ ਢੰਗ।
ਓਕੇ।
ਚੰਗਾ ਚੰਗਾ ਬਾਈ।
ਓਕੇ ਜੀ, ਠੀਕ ਹੈ।